ਸੰਦੀਪ ਕਹਿੰਦਾ ਰਿਹਾ ਕਿ ਵੀ ਮੈਨੂੰ ਉਹ ਧਮਕੀਆਂ ਦਿੰਦੇ ਨੇ ਕਿ ਵੀ ਜਿਵੇਂ ਹੋਰ ਨੌਜਵਾਨ ਜਿਹੜੇ ਅਸੀਂ ਪਹਿਲਾਂ ਬਹੁਤ ਗੱਡੀ ਚੜਾਤੇ ਵੀ ਤੈਨੂੰ ਵੀ ਚੜਾ ਦਾਂਗੇ।
ਪਹਿਲਾਂ ਤਾਂ ਇਹ ਦੱਸੋ ਕਿ ਉਹ ਤਿੰਨ ਬੰਦੇ ਸਜ਼ਾ ਕੱਟ ਰਹੇ ਆ ਜਾਂ ਤਫਰੀਹ ਕਰਨ ਆਏ ਆ ਜੇਲ੍ਹ 'ਚ? ਇਹ ਵਾਰਨਿੰਗ ਆ ਜਿਨ੍ਹਾਂ ਨੂੰ, ਬਹਾਨੇ ਨਹੀਂ ਚੱਲਣੇ। ਇਹਨਾਂ ਦੇ ਕਰਮ ਦੱਸ ਰਹੇ ਨੇ ਕਿ ਉੱਤੋਂ ਆਰਡਰ ਹੋਇਆ, ਉਸ ਆਰਡਰ ਦੀ ਪਾਲਣਾ ਹੋ ਰਹੀ ਹੈ। ਕਿ ਕਿਸੇ ਕਾਨੂੰਨਾਂ ਨੂੰ ਛਿੱਕੇ ਟੰਗ ਦਿਓ। ਕੀ ਕਰ ਰਿਹਾ ਸਾਡਾ ਮੁੱਖ ਮੰਤਰੀ? ਕੀ ਕਰ ਰਿਹਾ ਸਾਡਾ ਜੇਲ੍ਹਾਂ ਵਾਲਾ ਮੰਤਰੀ? ਕੀ ਹੋ ਰਿਹਾ ਹੈ ਸ਼ਰੇਆਮ? ਇਹ ਸਰਕਾਰ ਹੈ ਜਾਂ ਬਨਾਨਾ ਰਿਪਬਲਿਕ ਹੈ ਜਿਹਦਾ ਜੋ ਜੀ ਕੀਤਾ ਕਰੀ ਜਾ ਰਿਹਾ? ਉਹਨਾਂ ਤਿੰਨਾਂ ਬੰਦਿਆਂ ਨੂੰ ਤਾਂ ਰਜਿੰਦਰਾ ਹਸਪੀਟਲ ਜਾਂ ਕਿਨਾ ਦਾਖਲ ਕਰਾਤਾ ਹੈ, ਤੇ ਸੰਦੀਪ ਸਿੰਘ ਨੂੰ ਵਿਚਾਰਾ ਪਰਿਵਾਰ ਮਰ ਗਿਆ ਬੋਲ ਬੋਲ ਕੇ। ਮੈਜਿਸਟ੍ਰੇਟ ਦੇ ਆਰਡਰ ਪਏ ਨੇ, ਤਿੰਨ ਤਿੰਨ ਆਰਡਰ, ਉਹ ਵੀ ਜਿਹੜੇ ਸਿਵਲ ਜੱਜ ਹੈ ਲੇਡੀ, ਉਹ ਵਿਚਾਰੀ ਤਿੰਨ ਵਾਰੀ ਆਰਡਰ ਕਰ ਚੁੱਕੀ ਲੈ ਵੀ ਇਸ ਬੰਦੇ ਦਾ ਵੀ ਮਾੜਾ ਜਿਹਾ ਪਾਰਦਰਸ਼ੀ ਕਰੋ ਤੇ ਇਲਾਜ ਕਰਾ ਲਓ। ਜੇਲ੍ਹ ਵਾਲਿਆਂ ਨੂੰ ਕਿਹਾ ਹੋਇਆ ਕਿ ਇਹਨਾਂ ਨੂੰ ਪੇਸ਼ ਕਰੋ, ਪੇਸ਼ ਨਹੀਂ ਕਰ ਰਹੇ। ਔਰ ਫਿਰ ਪਤਾ ਇਹਨਾਂ ਨੇ ਕੀ ਕੀਤਾ? ਪੇਸ਼ ਨਾ ਕਰਕੇ ਚੱਕ ਕੇ ਉਹਨਾਂ ਨੂੰ ਸੰਗਰੂਰ ਸ਼ਿਫਟ ਕਰਤਾ। ਇੱਕ ਬੰਦਾ ਜ਼ਖਮੀ ਹੈ, ਤੁਸੀਂ ਉਹਨੂੰ ਪਿਛਲੇ ਦਰਵਾਜ਼ੇ ਥਾਈਂ ਲਿਜਾ ਰਹੇ ਹੋ, ਕੱਢ ਕੇ ਬੱਸ 'ਚ ਬਹਾ ਕੇ ਲਿਜਾ ਰਹੇ ਹੋ। ਇਹਦਾ ਕੀ ਮਤਲਬ ਹੈ? ਐਡੀ ਚੋਰੀ ਕਿਹੜੀ ਗੱਲ ਦੀ ਹੈ? ਪਹਿਲੀ ਗੱਲ ਤਾਂ ਅੰਡਰ ਟ੍ਰਾਇਲ ਤੇ ਜਿਨ੍ਹਾਂ ਨੂੰ ਸਜ਼ਾ ਹੋ ਚੁੱਕੀ, ਮੈਨੂੰ ਜਿੰਨਾ ਕੁ ਪਤਾ ਜੇਲ੍ਹ ਮੈਨੂਅਲ ਦਾ, ਉਹ ਇਕੱਠੇ ਨਹੀਂ ਹੋ ਸਕਦੇ। ਇਹ ਇਕੱਠੇ ਕਿਵੇਂ ਹੋਏ ਐ? ਇਹ ਸਾਰੀਆਂ ਗੱਲਾਂ ਤੇ ਮਿੱਟੀ ਪਾ ਸਕਣ, ਉਹਦੇ ਲਈ ਆ ਡਰਾਮਾ ਹੋ ਰਿਹਾ।
ਜੇ ਸਾਡੇ ਤੇ ਕਾਨੂੰਨ ਹੀ ਵੱਖ ਲਾਉਣੇ ਆ ਤਾਂ ਫਿਰ ਅਸੀਂ ਵੱਖ ਹੋਣ ਦੀ ਗੱਲ ਕਰਾਂਗੇ। ਇਹ ਮੈਂ ਕਹੂੰਗਾ ਗਵਰਨਮੈਂਟ, ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ, ਇਹ ਸਾਰੇ ਰਲ ਕੇ ਚਾਹੁੰਦੇ ਆ ਵੀ ਇਹ ਵੱਖ ਹੋਣ ਦੀਆਂ ਗੱਲਾਂ ਕਰਨ ਤੇ ਤਾਂ ਜੋ ਇਸ ਚੀਜ਼ ਨੂੰ ਅਸੀਂ ਅਗੇਂਸਟ ਲੈ ਕੇ ਜਾਈਏ।
ਕਿਵੇਂ ਇਹ ਨੌਬਤ ਇੱਥੇ ਤੱਕ ਕਿਵੇਂ ਪਹੁੰਚ ਗਈ? ਜੇ ਤੁਸੀਂ ਪਰਿਵਾਰ ਦੇ ਨਾਲ ਵੀ ਰਾਬਤੇ 'ਚ ਹੋਵੋਗੇ, ਤੁਹਾਨੂੰ ਪਰਿਵਾਰ ਨੇ ਵੀ ਦੱਸਿਆ ਹੋਊ।
ਦੇਖੋ, ਇਹ ਚੀਜ਼ ਇੱਥੋਂ ਤੱਕ ਪਹੁੰਚਣ ਦਾ ਮੈਂ ਕਹੂੰਗਾ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਆ ਜਿਹੜਾ ਇਹ ਹੋਇਆ ਹੈਗਾ।
ਤੁਹਾਨੂੰ ਕੀ ਲੱਗਦਾ ਵੀ ਇਸ ਸਾਜ਼ਿਸ਼ ਤਹਿਤ ਰੱਖੇ ਗਏ ਕਿ ਹਾਂ ਇਹ ਆਪਸ ਦੇ ਵਿੱਚ ਕੋਈ ਕਲੈਸ਼ ਹੋਵੇ ਇਸ ਤਰ੍ਹਾਂ ਦਾ?
ਦੇਖੋ, ਬਿਲਕੁਲ ਦੋ ਵੱਖ ਵਿਚਾਰਧਾਰਾ ਨੂੰ ਜੇ ਆਪਾਂ ਰੱਖਾਂਗੇ, ਉਹ ਕਿਤੇ ਨਾ ਕਿਤੇ ਤਾਂ ਟਕਰਾਅ ਹੋਊਗਾ ਹੀ। ਪਰਿਵਾਰ ਨੂੰ ਮਿਲਣ ਦਾ ਰਾਈਟ ਤਾਂ ਮਿਲਦਾ ਹੀ ਹੈ ਨਾ। ਅਸੀਂ ਹੋਰ ਕਿਸੇ ਨੂੰ ਤਾਂ ਮੰਗ ਹੀ ਨਹੀਂ ਕਰਦੇ ਵੀ ਦੂਜੇ ਬੰਦਿਆਂ ਨੂੰ ਮਿਲਾਓ, ਅਸੀਂ ਤਾਂ ਪਰਿਵਾਰ ਨੂੰ ਮਿਲਣ ਦੇ ਮੰਗ ਕਰ ਰਹੇ ਹੈਗੇ। ਜੇ ਉਹਦੇ ਵਿੱਚ ਵੀ ਸਾਨੂੰ ਧਰਨੇ ਮੁਜ਼ਾਹਰੇ ਲਾਉਣੇ ਪੈ ਰਹੇ ਆ ਤੇ ਫਿਰ ਤੁਸੀਂ ਆਪ ਹੀ ਦੱਸ ਦਿਓ ਵੀ ਕਿੱਥੇ ਸਿੱਖ ਕੌਮ ਖੜੀ ਹੈਗੀ।
ਪੰਗਾ ਵੀ ਲਿਆ ਹੋਊਗਾ, ਖਬਰ ਉਹਨਾਂ ਦੀ ਮਨਸ਼ਾ ਹੋਵੇ ਸੰਦੀਪ ਸਨੀ ਨੂੰ ਮਾਰਨ ਦੀ, ਉਹ ਸੰਦੀਪ ਸਨੀ ਦੇ ਟੁੱਟ ਕੇ ਪਏ ਹੋਣ ਰਾਇ ਬਣਾ ਕੇ ਤਿੰਨ ਚਾਰ ਬੰਦੇ ਹਨਾ, ਤਾਂ ਖਾਲਸੇ ਨੇ ਕਿਰਪਾ ਹੋ ਗਈ, ਉਹਨੇ ਪਹਿਲਾਂ ਵੀ ਸੋਧਾ ਲਾਇਆ ਗੰਦ ਦਾ, ਹੁਣ ਫੇਰ ਸੋਧਾ ਲਾਤਾ।
ਕਾਨੂੰਨੀ ਹੱਕ ਹੈ ਸਾਡੇ, ਜਿਹੜੇ ਕਹਿੰਦੇ ਨੇ ਵੀ ਕਾਨੂੰਨੀ ਅਸੀਂ ਗੁਲਾਮ ਨਹੀਂ ਹੈਗੇ, ਅਸੀਂ ਆਜ਼ਾਦ ਹਾਂ। ਬਟ ਹੁਣ ਕੀ ਹੈ ਯਾਰ, ਜਦੋਂ ਸਾਨੂੰ ਕਾਨੂੰਨੀ ਤੌਰ ਤੇ ਆਜ਼ਾਦ ਨਹੀਂ ਕਰ ਰਹੇ, ਸਾਡੇ ਹੱਕ ਹੀ ਨਹੀਂ ਮਿਲ ਰਹੇ। ਪਰਿਵਾਰ ਨੂੰ ਮਿਲਾਵੋ, ਵਕੀਲ ਨੂੰ ਮਿਲਾਵੋ, ਉਹਦੀ ਮੁਲਾਕਾਤ ਹੋਵੇ, ਪਤਾ ਲੱਗੇ ਵੀ ਉਹਦੇ ਨਾਲ ਕੀ ਤਸ਼ੱਦਦ ਹੋਇਆ, ਕੀ ਜ਼ੁਲਮ ਹੋਇਆ, ਕ੍ਰਾਸ ਪਰਚਾ ਹੋਵੇ ਤਾਂ ਉਹ ਸਿੱਧਮ ਸਿੱਧਾ ਬਰੀ ਹੈ।
ਸੰਦੀਪ ਸਿੰਘ ਸਨੀ ਦੇ ਹੱਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ ਰੱਖਿਆ ਗਿਆ। ਇੱਥੇ ਅਮਿਤੋਜ ਮਾਨ ਹੋਣੀ ਪਹੁੰਚੇ ਨੇ। ਬਾਈ ਜੀ, ਇਹ ਕਿਵੇਂ ਵੇਖਦੇ ਹੋ, ਕੀ ਲੋੜ ਪੈ ਗਈ ਕਿ ਇੱਥੇ ਆ ਕੇ ਲੋਕਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਤੁਹਾਡੇ ਵਰਗੇ ਜਥੇਬੰਦੀਆਂ ਨੂੰ ਬਹਿਣਾ ਪੈ ਗਿਆ?
ਅਸਲ 'ਚ ਕੀ ਹੈ ਨਾ, ਇਹ ਵੀ ਧੱਕਾ ਹੋ ਰਿਹਾ। ਜਿਵੇਂ ਅਸੀਂ ਬਾਕੀ ਧੱਕਿਆਂ ਤੇ ਜਾ ਰਹੇ ਹਾਂ ਨਾ ਕਿ ਕਿਤੇ ਸਟੇਟ ਗਵਰਨਮੈਂਟ, ਕਿਤੇ ਸੈਂਟਰ ਗਵਰਨਮੈਂਟ, ਕਿਤੇ BBMB ਧੱਕਾ ਕਰ ਰਹੀ ਹੈ, ਇੱਥੇ ਵੀ ਧੱਕਾ ਹੋ ਰਿਹਾ। ਆਜੋ ਆਜੋ, ਇੱਥੇ ਵੀ ਧੱਕਾ ਹੋ ਰਿਹਾ। ਧੱਕਾ ਕਿਵੇਂ ਹੋ ਰਿਹਾ? ਇਹਨਾਂ ਨੇ ਸੰਦੀਪ ਹੁਰਾਂ ਨੇ ਆਂਦੇ ਜੀ ਤਿੰਨ ਪੁਲਿਸ ਵਾਲਿਆਂ ਨੂੰ, ਪਹਿਲਾਂ ਤਾਂ ਇਹ ਦੱਸੋ ਲੈ ਵੀ ਤਿੰਨ ਇੱਕ ਨੂੰ ਕੁੱਟਦੇ ਹੁੰਦੇ ਕਿ ਇੱਕ ਤਿੰਨ ਨੂੰ ਕੁੱਟਦਾ ਹੁੰਦਾ? ਪਹਿਲੀ ਗੱਲ। ਦੂਜੀ ਗੱਲ ਆਂਦੇ ਜੀ ਉਹਨਾਂ ਦੇ ਕੋਲੇ ਰੋਡ ਸੀਗੀ, ਤੇ ਜੇਲ੍ਹ ਕਿਹੋ ਜਿਹੀ ਹੈ ਜਿੱਥੇ ਐਂ ਹੀ ਰੋਡਾਂ ਪਈਆਂ ਨੇ? ਇਹ ਜੇਲ੍ਹ ਦੇ ਸੁਪਰਡੈਂਟ ਦੀ ਗੱਲ ਹੋਊਗੀ, ਜ਼ਰਾ ਉਹਦੀ ਜਾਂਚ ਹੋਊਗੀ। ਤੀਜੀ ਗੱਲ, ਉਹਨਾਂ ਤਿੰਨਾਂ ਬੰਦਿਆਂ ਨੂੰ ਤਾਂ ਰਜਿੰਦਰਾ ਹਸਪੀਟਲ ਜਾਂ ਕਿਨਾ ਦਾਖਲ ਕਰਾਤਾ ਹੈ, ਤੇ ਸੰਦੀਪ ਸਿੰਘ ਨੂੰ ਵਿਚਾਰਾ ਪਰਿਵਾਰ ਮਰ ਗਿਆ ਬੋਲ ਬੋਲ ਕੇ, ਤੇ ਮੈਜਿਸਟ੍ਰੇਟ ਦੇ ਆਰਡਰ ਪਏ ਨੇ, ਤਿੰਨ ਤਿੰਨ ਆਰਡਰ, ਉਹ ਵੀ ਜਿਹੜੇ ਸਿਵਲ ਜੱਜ ਹੈ ਲੇਡੀ, ਉਹ ਵਿਚਾਰੀ ਤਿੰਨ ਵਾਰੀ ਆਰਡਰ ਕਰ ਚੁੱਕੀ ਲੈ ਵੀ ਇਸ ਬੰਦੇ ਦਾ ਵੀ ਮਾੜਾ ਜਿਹਾ ਪਾਰਦਰਸ਼ੀ ਕਰੋ ਤੇ ਇਲਾਜ ਕਰਾ ਲਓ ਔਰ ਇੱਕ ਬੋਰਡ ਬਣਾ ਦਿਓ ਜਿਹਦੇ ਤਹਿਤ ਇਹਨਾਂ ਦੀ ਜਾਂਚ ਹੋ ਸਕੇ ਕਿ ਮੈਡੀਕਲੀ ਉਹਨਾਂ ਨੂੰ ਐਗਜ਼ਾਮਨ ਕੀਤਾ ਜਾ ਸਕੇ, ਕੋਈ ਸੱਟ ਬਾਹਲੀ ਸੀਰੀਅਸ ਤਾਂ ਨਹੀਂ। ਔਰ ਉਹ ਵੀ ਕਿਹਨੂੰ ਲੈਟਰ ਕਿਹਾ ਉਹਨਾਂ ਨੇ? ਸੀਐਮਓ ਨੂੰ, ਆਪਣਾ ਐਸਓ ਕੀ ਕਹਿੰਦੇ ਹੁੰਦੇ ਉਹਨੂੰ, ਜਿਹੜਾ ਡਿਸਟ੍ਰਿਕਟ ਜਿਹੜਾ ਮੈਡੀਕਲ ਆਫੀਸਰ ਹੁੰਦਾ ਐਸਐਮਓ ਨੂੰ, ਹਨਾ, ਐਸਐਮਏ ਨੂੰ ਉਹਨਾਂ ਨੇ ਲੈਟਰ ਕੱਢਿਆ ਹੋਇਆ, ਆਰਡਰ ਕੀਤਾ ਹੋਇਆ ਕਿ ਤੁਸੀਂ ਇੱਕ ਬੋਰਡ ਬਣਾਓ ਤੇ ਇਹਨਾਂ ਦੀ ਜਾਂਚ ਕਰਾਓ। ਜੇਲ੍ਹ ਵਾਲਿਆਂ ਨੂੰ ਕਿਹਾ ਹੋਇਆ ਕਿ ਇਹਨਾਂ ਨੂੰ ਪੇਸ਼ ਕਰੋ, ਪੇਸ਼ ਨਹੀਂ ਕਰ ਰਹੇ। ਔਰ ਫਿਰ ਪਤਾ ਇਹਨਾਂ ਨੇ ਕੀ ਕੀਤਾ? ਪੇਸ਼ ਨਾ ਕਰਕੇ ਚੱਕ ਕੇ ਉਹਨਾਂ ਨੂੰ ਸੰਗਰੂਰ ਸ਼ਿਫਟ ਕਰਤਾ। ਇੱਕ ਬੰਦਾ ਜ਼ਖਮੀ ਹੈ, ਤੁਸੀਂ ਉਹਨੂੰ ਪਿਛਲੇ ਦਰਵਾਜ਼ੇ ਥਾਈਂ ਲਿਜਾ ਰਹੇ ਹੋ, ਕੱਢ ਕੇ ਬੱਸ 'ਚ ਬਹਾ ਕੇ ਲਿਜਾ ਰਹੇ ਹੋ। ਇਹਦਾ ਕੀ ਮਤਲਬ ਹੈ? ਐਡੀ ਚੋਰੀ ਕਿਹੜੀ ਗੱਲ ਦੀ ਹੈ? ਕਾਨੂੰਨ ਮੁਤਾਬਕ ਚੱਲੋ ਨਾ। ਔਰ ਫੇਰ ਆਂਦੇ ਨੇ ਜੀ ਪੁਲਿਸ ਵਾਲਿਆਂ ਨੂੰ, ਮੈਨੂੰ ਆਪਣੇ ਬੰਦੇ ਵੀ ਕਹਿ ਰਹੇ ਸੀ, ਉਹ ਯਾਰ ਜਿਹੜਾ ਬੰਦਾ ਬੰਦ ਹੈ, ਮੈਨੂੰ ਲੱਗਦਾ ਉਹਦਾ ਨਾਂ ਗੁਰਬਚਨ ਸਿੰਘ ਹੈ ਇੱਕ ਦਾ, ਉਹਨੇ ਦੋ ਤਾਂ ਪੁਲਿਸ ਵਾਲੇ ਮਾਰੇ ਨੇ ਨਜਾਇਜ਼ 93 ਚ। ਜਿਹੜਾ ਸੂਬਾ ਸਿੰਘ ਹੈ ਉਹਨੇ ਮੈਨੂੰ ਲੱਗਦਾ 7 ਬੰਦੇ ਮਾਰੇ ਸੀਗੇ ਨਜਾਇਜ਼, ਤਾਂ ਹੀ ਤਾਂ ਸਜ਼ਾ ਹੋਈ ਹੈ।
ਤਾਂ ਇਹਦਾ ਮਤਲਬ ਜੋ ਤੁਹਾਡੇ ਕਾਨੂੰਨ ਮੁਤਾਬਕ ਹੈ, ਦੋ ਬੰਦੇ ਆਏ ਸਜ਼ਾ ਯਾਫਤਾ ਨੇ, ਇੱਕ ਸੰਦੀਪ ਸਿੰਘ, ਸੰਦੀਪ ਦਾ ਤਾਂ ਜੇ ਮੈਨੂੰ ਲੱਗਦਾ ਚੱਲ ਰਿਹਾ ਕੇਸ, ਸਜ਼ਾ ਤਾਂ ਅੰਡਰ ਟ੍ਰਾਇਲ ਹੈ।
ਟ੍ਰਾਇਲ, ਅੰਡਰ ਟ੍ਰਾਇਲ।
ਉਹ ਤਿੰਨ ਬੰਦਿਆਂ ਨੂੰ ਤਾਂ ਸਜ਼ਾ ਹੋ ਚੁੱਕੀ ਹੈ। ਪਹਿਲੀ ਗੱਲ ਤਾਂ ਅੰਡਰ ਟ੍ਰਾਇਲ ਤੇ ਜਿਨ੍ਹਾਂ ਨੂੰ ਸਜ਼ਾ ਹੋ ਚੁੱਕੀ, ਮੈਨੂੰ ਜਿੰਨਾ ਕੁ ਪਤਾ ਜੇਲ੍ਹ ਮੈਨੂਅਲ ਦਾ, ਉਹ ਇਕੱਠੇ ਨਹੀਂ ਹੋ ਸਕਦੇ। ਇਹ ਇਕੱਠੇ ਕਿਵੇਂ ਹੋਏ ਐ? ਇਹ ਸਾਰੀਆਂ ਗੱਲਾਂ ਤੇ ਮਿੱਟੀ ਪਾ ਸਕਣ, ਉਹਦੇ ਲਈ ਆ ਡਰਾਮਾ ਹੋ ਰਿਹਾ ਹੈ।
ਨਹੀਂ, ਕੀ ਲੱਗਦਾ ਵੀ ਕਿ ਸਨੀ ਦਾ ਜੇ ਮੈਡੀਕਲ ਕਿਉਂ ਨਹੀਂ ਕਰਾਉਣਾ ਚਾਹੁੰਦੀ ਪੁਲਿਸ?
ਉਹਦਾ ਸਿੱਧਾ ਜਿਹਾ ਕਾਰਨ ਹੈ ਕਿ ਉਹਨੂੰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ ਔਰ ਪੁਲਿਸ ਨੇ ਬਾਅਦ ਚ ਕੁੱਟਿਆ। ਉਹਦਾ ਕੋਈ ਬਹੁਤ ਵੱਡੇ ਲੈਵਲ ਤੇ ਉਹਨੂੰ ਜ਼ਖਮੀ ਕੀਤਾ ਗਿਆ ਔਰ ਇਹ ਨਹੀਂ ਚਾਹੁੰਦੇ ਕਿ ਉਹਦਾ ਪਤਾ ਲੱਗੇ। ਨਹੀਂ ਤਾਂ ਮੈਨੂੰ ਦੱਸੋ ਰੀਜ਼ਨ ਕੀ ਹੈ?
ਪਰਿਵਾਰ ਨੂੰ ਕਿਸੇ ਤਰੀਕੇ ਨਾਲ ਜਦੋਂ ਪੇਸ਼ੀ ਤੇ ਲਿਆਂਦਾ ਗਿਆ, ਕੱਲ ਵੀ ਮੇਰੇ ਖਿਆਲ 'ਚ ਉਹ ਪੇਸ਼ੀ ਹੋਈ ਹੈ, ਉੱਥੇ ਮਿਲਣ ਨਹੀਂ ਦਿੱਤਾ ਗਿਆ।
ਨਹੀਂ, ਪੇਸ਼ੀ ਹੋਈ ਨਹੀਂ। ਮੈਜਿਸਟ੍ਰੇਟ ਦੇ ਆਰਡਰਸ ਦੀ ਉਲੰਘਣਾ ਕੀਤੀ ਗਈ ਹੈ। ਈਵਨ ਕਿ ਸਿਵਲ ਜੱਜ ਜੋ ਲੇਡੀ ਹੈ, ਉਹਨਾਂ ਨੇ ਕਿਹਾ ਕਿ ਕੰਟੈਂਪਟ ਆਫ ਕੋਰਟ ਲੱਗੂਗਾ, ਆਂਦੇ ਜੀ ਲਾ ਲਓ। ਇੰਨੀ ਹਿੰਮਤ ਕੱਲੇ ਜੇਲ੍ਹ ਵਾਲਿਆਂ ਦੀ ਨਹੀਂ ਹੋ ਸਕਦੀ।
ਕੀ ਲੱਗਦਾ ਉਹ ਜਿਹੜੇ ਮੁਲਾਜ਼ਮ ਤੋਂ ਮੁਲਜ਼ਮ ਬਣ ਕੇ ਪੁਲਿਸ ਵਾਲੇ ਉਹ ਦੋਸ਼ਾਂ ਜਿਹੜੇ ਦੋਸ਼ਾਂ ਦੇ ਤਹਿਤ ਹੁਣ ਜੇਲ੍ਹ ਕੱਟ ਰਹੇ ਆ, ਕੋਰਟ ਨੇ ਉਹਨਾਂ ਨੂੰ ਗਿਲਟੀ ਕਰਾਰ ਦਿੱਤਾ ਕਿ ਭਾਈ ਤੁਸੀਂ ਆਹ ਸਾਰਾ ਕੁਝ ਕੀਤਾ, ਨੌਜਵਾਨ ਕੋਹ ਕੋਹ ਕੇ ਮਾਰੇ ਆ, ਕੀ ਲੱਗਦਾ ਉਹਨਾਂ ਦੀ ਮਦਦ ਕਰ ਰਹੀ ਹੈ ਪੁਲਿਸ?
ਹਜੇ ਕੋਈ ਸ਼ੱਕ ਹੈ? ਜੇ ਨਹੀਂ ਸ਼ੱਕ ਨਹੀਂ ਆ ਜਾਂ ਤੁਸੀਂ ਕਹਿ ਰਹੇ ਹੋ ਕਿ ਨਹੀਂ ਇਨਸਾਫ ਹੈ, ਤਾਂ ਇਹ ਦੱਸਣਗੇ ਜੋ ਟਰੀਟਮੈਂਟ ਉਹਨਾਂ ਨੂੰ ਦਿੱਤੀ ਗਈ ਹੈ ਸੰਦੀਪ ਨੂੰ ਕਿਉਂ ਨਹੀਂ ਦਿੱਤੀ ਗਈ? ਕੀ ਇਹ ਦੱਸਣਗੇ ਕਿ ਜੇਲ੍ਹ ਮੈਨੂਅਲ ਦੀ ਤਾਂ ਇਹ ਗੱਲ ਕਰ ਰਹੇ ਕਿ ਅਸੀਂ ਪਰਿਵਾਰ ਵਾਲਿਆਂ ਨੂੰ ਨਹੀਂ ਮਿਲਣ ਦੇ ਸਕਦੇ ਜੇ ਕੋਈ ਮਿਸਕੰਡਕਟ ਹੋਇਆ ਹੋਵੇ, ਵਕੀਲ ਨੂੰ ਮਿਲਣ ਕਿਉਂ ਨਹੀਂ ਦੇ ਰਹੇ? ਇਹ ਤਾਂ ਸਾਡਾ ਸੰਵਿਧਾਨ ਦਾ ਆਰਟੀਕਲ 22 ਕਹਿੰਦਾ ਹੈ ਤੇ ਸੈਕਸ਼ਨ 38 ਆ ਉਹਦੇ 'ਚ, ਉਹਦੇ ਤਹਿਤ ਵਕੀਲ ਮਿਲ ਸਕਦਾ ਹੈ। ਕਿਉਂ ਨਹੀਂ ਮਿਲਣ ਦੇ ਰਹੇ? ਕਿਉਂ ਨਹੀਂ ਮਿਲਣ ਦੇ ਰਹੇ? ਔਰ ਕਿਉਂ ਸੰਗਰੂਰ ਸ਼ਿਫਟ ਕੀਤਾ ਗਿਆ, ਉਹਦਾ ਰੀਜ਼ਨ? ਤੇ ਤਿੰਨ ਜਿਹੜੇ ਆਰਡਰ ਕਰ ਚੁੱਕੀ ਸਿਵਲ ਜੱਜ, ਉਹ ਮੈਂ ਕਹੂੰਗਾ ਉਸ ਲੇਡੀ ਨੂੰ ਸਲਾਮ ਹੈ। ਔਰ ਸਭ ਤੋਂ ਵੱਡੀ ਗੱਲ, ਉਹ ਲੇਡੀ ਮੈਨੂੰ ਲੱਗਦਾ, ਜਦ ਬਾਹਲਾ ਮੈਨੂੰ ਡਿਟੇਲ 'ਚ ਨਹੀਂ ਪਤਾ, ਮੈਨੂੰ ਲੱਗਦਾ ਉਹ ਹਿੰਦੂ ਲੇਡੀ ਹੈ, ਜਿਹੜਾ ਇਹ ਸਿੱਖ ਹਿੰਦੂ ਬਣਾਉਣ ਦੀ ਕੋਸ਼ਿਸ਼ ਕਰਦੇ ਨੇ।
ਪਰ ਇਨਸਾਫ 'ਚ ਕੋਈ ਇਹੋ ਜਿਹਾ ਹੁੰਦਾ ਨਹੀਂ ਨਾ ਜਦੋਂ ਉੱਥੇ
ਇਹ ਜਾਬਰ ਤੇ ਕਹਿ ਲਓ ਮਜਲੂਮ ਦੀ ਗੱਲ ਹੈ। ਇੱਥੇ ਮਜਲੂਮ ਸੰਦੀਪ ਸਿੰਘ ਹੈ, ਜਾਬਰ ਆ ਪੁਲਸੀਆ ਧਿਰ ਹੈ। ਔਰ ਉਹ ਪੁਲਸੀਆ ਧਿਰ ਜਿਨ੍ਹਾਂ ਦੇ ਦੋ ਬੰਦੇ ਉਹਨਾਂ ਤਿੰਨਾਂ ਚੋਂ ਇੱਕ ਨੇ ਮਾਰੇ ਸੀ। ਦੱਸਣਗੇ ਕਿ ਤਿੰਨ ਆਰਡਰਾਂ ਦੀ ਉਲੰਘਣਾ ਕਿਉਂ ਹੋ ਰਹੀ ਹੈ? ਆਰਡਰ ਤਾਂ ਇੱਕ ਬਹੁਤ ਹੁੰਦਾ ਜੱਜ ਦਾ, ਇਹ ਕਿਉਂ ਉਹਨਾਂ ਆਰਡਰਾਂ ਦੀ ਉਲੰਘਣਾ ਕਰ ਰਹੇ ਨੇ?
ਜੋ ਕੁਝ ਪਿਛਲੇ ਦਿਨਾਂ 'ਚ ਗੱਲ ਆ ਰਹੀ ਸੀ, ਉਹ ਕਹਿੰਦੇ ਕਿ ਪਰਿਵਾਰ ਇਹ ਵੀ ਕਹਿੰਦਾ ਕਿ ਵੀ ਸੰਦੀਪ ਕਹਿੰਦਾ ਰਿਹਾ ਕਿ ਵੀ ਮੈਨੂੰ ਉਹ ਧਮਕੀਆਂ ਦਿੰਦੇ ਨੇ ਕਿ ਵੀ ਜਿਵੇਂ ਹੋਰ ਨੌਜਵਾਨ ਜਿਹੜੇ ਅਸੀਂ ਪਹਿਲਾਂ ਬਹੁਤ ਗੱਡੀ ਚੜਾਤੇ ਵੀ ਤੇਰੇ ਨੂੰ ਵੀ ਚੜਾ ਦਾਂਗੇ।
ਇੱਕ ਗੱਲ ਨਹੀਂ, ਬੜਾ ਕੁਝ ਕਿਹਾ ਹੋਊਗਾ ਉਹਨੂੰ। ਪਹਿਲਾਂ ਤਾਂ ਇਹ ਦੱਸੋ ਕਿ ਉਹ ਤਿੰਨ ਬੰਦੇ ਸਜ਼ਾ ਕੱਟ ਰਹੇ ਆ ਜਾਂ ਤਫਰੀਹ ਕਰਨ ਆਏ ਆ ਜੇਲ੍ਹ 'ਚ? ਜਿਹੜੇ ਹਵਾਲਾਤੀਆਂ ਨੂੰ ਜਾਂ ਜਿਹੜੇ ਅੰਡਰ ਟ੍ਰਾਇਲ ਆ ਉਹਨਾਂ ਨੂੰ ਵੀ ਮਿਲਦੇ ਫਿਰ ਰਹੇ ਨੇ ਤੇ ਘੁੰਮ ਰਹੇ ਨੇ। ਕੀ ਜੇਲ੍ਹ ਦੱਸੂਗੀ ਕਿ ਉਹਨਾਂ ਦੇ ਹੱਥ 'ਚ ਰੋਡ ਕਿਵੇਂ ਆ ਗਈ ਤੇ ਉਹ ਤਿੰਨ ਬੰਦੇ ਇਹਨਾਂ ਦੇ ਸਾਹਮਣੇ ਕਿਵੇਂ ਆ ਗਏ? ਕੋਈ ਇਹਦੀ ਜੁਡੀਸ਼ੀਅਲ ਜਾਂਚ ਹੋਊਗੀ?
ਹੁਣ ਮੰਗ ਕੀ ਹੈ?
ਜੱਜ ਬੁਲਾਰ ਮੰਗ ਤਾਂ ਸ਼ੇਰਾ ਤੈਨੂੰ ਸਾਰਾ ਕੁਝ ਤਾਂ ਦੱਸਤਾ ਵੀ ਇਹ ਕੋਈ ਇੰਨਾ ਵੀ ਗੱਲ ਸਹੀ ਨਹੀਂ ਕਰ ਰਹੇ। ਤਾਂ ਅਸੀਂ ਕਹਿ ਰਹੇ ਹਾਂ ਕਿ ਕੁਛ ਤਾਂ ਕਾਨੂੰਨ ਦੀ ਪਾਲਣਾ ਕਰ ਲੋ, ਉਹ ਜੱਜ ਦੀ ਗੱਲ ਸੁਣ ਲਓ ਜਿਹੜੀ 3 ਆਰਡਰ ਪਾਸ ਕਰ ਚੁੱਕੇ ਹੈ। ਜੋ ਜੱਜ ਕਹਿ ਚੁੱਕੀ ਹੈ ਸਿਵਲ ਕਿ ਮੈਂ ਕੰਟੈਂਪਟ ਆਫ ਕੋਰਟ ਕਰੂੰਗੀ ਤੁਹਾਨੂੰ, ਉਹਦੀ ਗੱਲ ਹੀ ਸੁਣ ਲਓ, ਸਾਡੀ ਛੱਡੋ। ਤੇ ਇਹ ਦੱਸ ਦੇਣ ਕਿ ਇਹਨਾਂ ਨੂੰ ਸ਼ਿਫਟ ਕਿਉਂ ਕੀਤਾ ਗਿਆ, ਇਹ ਦੱਸ ਦੇਣ ਉਹਨਾਂ ਦੇ ਵਕੀਲ ਨੂੰ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ। ਆ ਮੈਂ ਤੁਹਾਨੂੰ ਆਰਡਰ ਵਿਖਾ ਦਿੰਦਾ ਤਿੰਨੇ ਦੇ ਤਿੰਨੇ, ਉਹਦਾ ਵਜ੍ਹਾ ਕੀ ਹੈ, ਉਹਦੀ ਪਾਲਣਾ ਕਿਉਂ ਨਹੀਂ ਹੋ ਰਹੀ, ਕੀ ਕਾਰਨ ਹੈ, ਇਹ ਉਹਨਾਂ ਨੂੰ ਫੇਵਰ ਕਿਉਂ ਦਿੱਤਾ ਜਾ ਰਿਹਾ ਜਿਹੜੇ ਤਿੰਨ ਬੰਦਿਆਂ ਨੂੰ ਉਮਰ ਕੈਦ ਹੋ ਚੁੱਕੀ ਹੈ, ਇੰਨੀ ਫੇਵਰ ਕਿਉਂ ਹੋ ਰਹੀ ਹੈ ਉਹਨਾਂ ਦੀ, ਤੇ ਇਸ ਬੰਦੇ ਨਾਲ ਧੱਕਾ ਕਿਉਂ ਹੋ ਰਿਹਾ? ਇਸ ਲਈ ਅਸੀਂ ਇਕੱਠੇ ਹੋਏ ਹਾਂ ਅੱਜ। ਔਰ ਮੈਂ ਇੱਕ ਹੋਰ ਗੱਲ ਕਹਿ ਦਿਆਂ, ਵੈਸੇ ਇਹਦਾ ਫੈਸਲਾ ਹਰਦੀਪ ਪੁਰੀ ਉਹਨਾਂ ਦੀ ਫੈਮਿਲੀ ਲਊਗੀ। ਆਹ ਵਾਰਨਿੰਗ ਹੈ, ਬੰਦੇ ਦੇ ਪੁੱਤ ਬਣ ਕੇ ਕਰ ਲਓ ਸਾਰਾ ਕੁਝ ਕਾਨੂੰਨ ਮੁਤਾਬਕ, ਨਹੀਂ ਕਰੂੰਗੇ ਤਾਂ ਇਸ ਤੋਂ ਵੱਡਾ ਰੋਹ ਉੱਠੂਗਾ ਔਰ ਫਿਰ ਅਸੀਂ ਕੁਝ ਹੋਰ ਵੀ ਇਸ ਤੋਂ ਵੱਡੀ ਕਾਲ ਦੇਵਾਂਗੇ। ਇਹ ਕਰ ਲੈਣ, ਇਹ ਵਾਰਨਿੰਗ ਆ ਅੱਜ ਇਹਨਾਂ ਨੂੰ, ਬਹਾਨੇ ਨਹੀਂ ਚੱਲਣੇ, ਐ ਬਚ ਕੇ। ਔਰ ਮੈਨੂੰ ਇੱਕ ਗੱਲ ਦੱਸੋ, ਕੀ ਐਡੇ ਵੱਡੇ ਫੈਸਲੇ ਇਕੱਲੀ ਜੇਲ੍ਹ ਅਥਾਰਟੀ ਲੈ ਰਹੀ ਹੈ? ਕੀ ਇੱਕ ਜੇਲਰ ਦੀ ਇੰਨੀ ਹਿੰਮਤ ਹੈ ਕਿ ਕਾਨੂੰਨ ਦੀ ਉਲੰਘਣਾ ਕਰੇ?
ਤੁਸੀਂ ਕਹਿਣਾ ਚਾਹੁੰਦੇ ਹੋ ਕਿ ਉੱਪਰ ਜਿਹੜੇ ਸਿਆਸੀ ਆਗੂ ਬੈਠੇ ਉਹ ਵੀ
ਕਹਿਣਾ ਨਹੀਂ ਚਾਹ ਰਿਹਾ, ਇਹਨਾਂ ਦੇ ਕਿਸੇ ਨੇ ਸ਼ੂਟ ਥੋੜੀ ਕੀਤਾ ਹੁੰਦਾ, ਇਹਨਾਂ ਦੇ ਕਰਮ ਦੱਸਦੇ ਹੁੰਦੇ ਆ। ਇਹਨਾਂ ਦੇ ਕਰਮ ਦੱਸ ਰਹੇ ਨੇ ਕਿ ਉੱਤੋਂ ਆਰਡਰ ਹੋਇਆ, ਉਸ ਆਰਡਰ ਦੀ ਪਾਲਣਾ ਹੋ ਰਹੀ ਹੈ। ਨਹੀਂ ਤਾਂ ਦੱਸਣੇ ਐ ਕਿਵੇਂ ਹੋ ਰਿਹਾ, ਕਿਵੇਂ ਇੱਕ ਜੇਲ੍ਹ ਅਥਾਰਟੀ, ਤਾਂ ਫਿਰ ਦੱਸਣਗੇ ਕਿ ਜੇਲ੍ਹਾਂ ਦਾ ਜਿਹੜਾ ਆਈਜੀ ਉਹ ਕੀ ਕਰ ਰਿਹਾ, ਉਹ ਇਹਦੇ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ? ਜਿਹੜਾ ਜੇਲ੍ਹ ਸੁਪਰਡੈਂਟੈਂਟ ਹੈ, ਕਿਉਂ ਨਹੀਂ ਕਾਰਵਾਈ ਹੋ ਰਹੀ? ਕਿਉਂ ਨਹੀਂ ਮੈਜਿਸਟ੍ਰੇਟ ਦੇ ਆਰਡਰ ਬਾਅਦ ਉਹਨੂੰ ਉੱਥੇ ਲਿਜਾਇਆ ਜਾ ਰਿਹਾ, ਪੇਸ਼ ਕੀਤਾ ਜਾ ਰਿਹਾ? ਹੁਣ ਇਹ ਆ ਹੁਣੇ ਜੇ ਆਂਦੇ ਐਸਐਸਪੀ ਆਇਆ ਸੀ, ਆਂਦਾ ਜੀ ਉਹ ਤਾਂ ਸੰਗਰੂਰ ਜੇਲ੍ਹ 'ਚ ਆ, ਤੁਸੀਂ ਇੱਥੇ ਕਿਉਂ ਬੈਠੇ ਹੋ?
ਕਹਿੰਦੇ ਵੀਸੀ ਦੇ ਰਾਹੀਂ ਅਸੀਂ ਪੇਸ਼ੀ ਕਰਾਈ ਹੈ।
ਕੀ ਇਹ ਦੱਸਣਗੇ ਕਿ ਮਕੂਆ ਕਿੱਥੋਂ ਦਾ ਹੈ? ਮਕੂਆ ਕਹਿੰਦੇ ਹੁੰਦੇ ਜਿੱਥੇ ਵਾਰਦਾਤ ਹੋਈ ਹੋਵੇ, ਉਹ ਆ ਜੇਲ੍ਹ ਹੈ ਤਾਂ ਅਸੀਂ ਇੱਥੇ ਬੈਠੇ ਹਾਂ। ਜੇ ਮਕੂਆ ਇੱਥੋਂ ਦਾ ਹੈ ਤਾਂ ਇੱਥੇ ਇਨਸਾਫ ਨਹੀਂ ਹੋਣਾ ਚਾਹੀਦਾ? ਇਹ ਦੱਸਣਗੇ ਰੀਜ਼ਨ ਕੀ ਹੈ ਕਿ ਤੁਸੀਂ ਉਹਦੀ ਫਿਜ਼ੀਕਲ ਪੇਸ਼ੀ ਕਿਉਂ ਨਹੀਂ ਕਰਾਈ? ਦੱਸਣਗੇ। ਮੈਂ ਦੱਸ ਦਿੰਦਾ ਤੁਹਾਨੂੰ, ਉਹਦੇ ਸੱਟਾਂ ਵੱਜੀਆਂ ਨੇ, ਨਹੀਂ ਚਾਹ ਰਹੇ ਲੋਕ ਮੈਜਿਸਟ੍ਰੇਟ ਦੇ ਸਾਹਮਣੇ ਆਵੇ ਜਾਂ ਸਾਨੂੰ ਪਤਾ ਲੱਗੇ ਜਾਂ ਉਹਨਾਂ ਦੀ ਫੈਮਿਲੀ ਨੂੰ ਪਤਾ ਲੱਗੇ ਜਾਂ ਉਹਦੇ ਈਵਨ ਵਕੀਲ ਨੂੰ ਪਤਾ ਲੱਗੇ। ਇਹ ਮਨੁੱਖੀ ਅਧਿਕਾਰਾਂ ਦਾ ਹਨਨ ਨਹੀਂਗਾ,
ਮਤਲਬ ਕਿਸੇ ਨੂੰ ਵੀ ਮਿਲਣ ਨਹੀਂ ਦਿੱਤਾ ਗਿਆ ਹੁਣ ਤੱਕ।
ਸ਼ਰੇਆਮ ਹਨਨ ਹੈ, ਸ਼ਰੇਆਮ ਧੱਕਾਸ਼ਾਹੀ ਹੈ। ਇਹ ਸਰਕਾਰ ਥੋੜੀ ਹੈ ਤਾਂ ਡਿਕਟੇਟਰ ਬਣ ਗਏ ਨੇ। ਕੀ ਇੱਕ ਸੁਪਰਡੈਂਟੈਂਟ ਜਾਂ ਕੋਈ ਵੀ ਹੋਰ ਇਹਨਾਂ ਦੀ ਜੋ ਵੀ ਅਥਾਰਟੀ ਉਹ ਐਡੀ ਸੁਪਰੀਮ ਹੋ ਗਈ ਕਿ ਕਿਸੇ ਕਾਨੂੰਨਾਂ ਨੂੰ ਛਿੱਕੇ ਟੰਗ ਦਿਓ? ਕੀ ਕਰ ਰਿਹਾ ਸਾਡਾ ਮੁੱਖ ਮੰਤਰੀ? ਕੀ ਕਰ ਰਿਹਾ ਸਾਡਾ ਜੇਲ੍ਹਾਂ ਵਾਲਾ ਮੰਤਰੀ? ਕੀ ਹੋ ਰਿਹਾ ਹੈ ਸ਼ਰੇਆਮ? ਇਹ ਸਰਕਾਰ ਹੈ ਜਾਂ ਬਨਾਨਾ ਰਿਪਬਲਿਕ ਹੈ ਜਿਹਦਾ ਜੋ ਜੀ ਕੀਤਾ ਕਰੀ ਜਾ ਰਿਹਾ?
ਠੀਕ ਹੈ ਬਾਈ ਜੀ, ਧੰਨਵਾਦ ਤੁਸੀਂ ਸਮਾਂ ਦਿੱਤਾ। ਤਾਂ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਸਾਡੇ ਨਾਲ ਮੌਜੂਦ ਨੇ। ਮਨਦੀਪ ਬਾਈ, ਕਿਵੇਂ ਇਹ ਨੌਬਤ ਇੱਥੇ ਤੱਕ ਕਿਵੇਂ ਪਹੁੰਚ ਗਈ? ਜੇ ਤੁਸੀਂ ਪਰਿਵਾਰ ਦੇ ਨਾਲ ਵੀ ਰਾਬਤੇ 'ਚ ਹੋਵੋਗੇ, ਤੁਹਾਨੂੰ ਪਰਿਵਾਰ ਨੇ ਵੀ ਦੱਸਿਆ ਹੋਊ।
ਦੇਖੋ, ਇਹ ਚੀਜ਼ ਇੱਥੋਂ ਤੱਕ ਪਹੁੰਚਣ ਦਾ ਮੈਂ ਕਹੂੰਗਾ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਆ ਜਿਹੜਾ ਇਹ ਹੋਇਆ ਹੈਗਾ। ਕਿਉਂ ਇੱਥੋਂ ਤੱਕ ਗੱਲ ਆਉਣੀ ਨਹੀਂ ਚਾਹੀਦੀ ਸੀਗੀ ਵੀ ਜਦੋਂ ਤੁਹਾਨੂੰ ਐਡਮਿਨਿਸਟ੍ਰੇਸ਼ਨ ਨੂੰ ਇਹ ਬਾਖੂਬੀ ਗੱਲ ਪਤਾ ਵੀ ਜਿਹੜੇ ਇੱਕ ਬੈਰਕ 'ਚ ਕਿਸ ਟਾਈਪ ਦੇ ਬੰਦੇ ਆ, ਵੀ ਇੱਕ ਪਾਸੇ ਤਾਂ ਪੰਥ ਨਾਲ ਖੜਨ ਵਾਲੇ ਆ ਤੇ ਦੂਜੇ ਪਾਸੇ ਤੁਸੀਂ ਉਹੀ ਬੈਰਕ 'ਚ ਸੇਮ ਬੰਦੇ ਤੁਸੀਂ ਉਸ 'ਚ ਬੰਦ ਕਰ ਰਹੇ ਹੋਗੇ ਜਿਨ੍ਹਾਂ ਨੂੰ ਪੰਥ ਦੇ ਵੀ ਤਸ਼ੱਦਦ ਕਰਨ ਦੇ ਰੂਪ ਵਿੱਚ ਸਜ਼ਾ ਹੋਈ ਹੈਗੀ। ਜੇ ਉਹਨਾਂ ਨੂੰ ਕਰੋਗੇ ਤਾਂ ਉਹ ਕਿਤੇ ਨਾ ਕਿਤੇ ਤਾਂ ਰਿਬੈਲੀਏਸ਼ਨ ਆਊਗੀ ਨਾ, ਮੈਂ ਗੱਲ ਕਰਦਾਂਗਾ ਵੀ।
ਕੀ ਲੱਗਦਾ ਵੀ ਉਹ ਇਸ ਤੁਹਾਨੂੰ ਕੀ ਲੱਗਦਾ ਵੀ ਇਸ ਸਾਜ਼ਿਸ਼ ਤਹਿਤ ਰੱਖੇ ਗਏ ਕਿ ਹਾਂ ਇਹ ਆਪਸ ਦੇ ਵਿੱਚ ਕੋਈ ਕਲੈਸ਼ ਹੋਵੇ ਇਸ ਤਰ੍ਹਾਂ ਦਾ, ਕਿ ਵੱਖ-ਵੱਖ ਵਿਚਾਰਧਾਰਾਵਾਂ ਦੇ ਲੋਕ?
ਦੇਖੋ, ਕਲੈਸ਼ ਹੋਣ, ਦੇਖੋ ਬਿਲਕੁਲ ਦੋ ਵੱਖ ਵਿਚਾਰਧਾਰਾ ਨੂੰ ਜੇ ਆਪਾਂ ਰੱਖਾਂਗੇ ਉਹ ਕਿਤੇ ਨਾ ਕਿਤੇ ਤਾਂ ਟਕਰਾਅ ਹੋਊਗਾ ਹੀ, ਇਹੀ ਚੀਜ਼ ਹੋਈ ਆ। ਤੇ ਪਰ ਜੇ ਹੁਣ ਅੱਜ ਆਪਾਂ ਅੱਜ ਦਾ ਆਪਣਾ ਪ੍ਰੋਟੈਸਟ ਦੇਖੀਏ ਤਾਂ ਇਹ ਸਿਰਫ ਇੱਕ ਮੁਲਾਕਾਤ ਬਾਬਤ ਆ ਵੀ ਇਹ ਮੁਲਾਕਾਤ ਸਾਡੀ ਕਰਾਈ ਜਾਵੇ, ਤੇ ਇਸ ਚੀਜ਼ ਤੇ ਆ ਕੇ ਜੇ ਆਪਾਂ ਗੱਲ ਕਰੀਏ ਵੀ ਮੁਲਾਕਾਤ ਕਰਨ ਲਈ ਵੀ ਸਾਨੂੰ ਧਰਨੇ ਮੁਜ਼ਾਹਰੇ ਲਾਉਣੇ ਪੈ ਰਹੇ ਹੈਗੇ, ਤੇ ਫਿਰ ਸਾਡੇ ਜੇ ਆਪਾਂ ਗੱਲ ਕਰੀਏ ਇਸ ਦੇਸ਼ ਦਾ ਕਾਨੂੰਨ ਜਾਂ ਜੇਲ੍ਹ ਦਾ ਕਾਨੂੰਨ ਕੀ ਕਹਿੰਦਾ ਹੈਗਾ, ਪਰਿਵਾਰ ਨੂੰ ਮਿਲਣ ਦਾ ਰਾਈਟ ਤਾਂ ਮਿਲਦਾ ਹੀ ਹੈ ਨਾ। ਅਸੀਂ ਹੋਰ ਕਿਸੇ ਨੂੰ ਤਾਂ ਮੰਗ ਹੀ ਨਹੀਂ ਕਰਦੇ ਵੀ ਦੂਜੇ ਬੰਦਿਆਂ ਨੂੰ ਮਿਲਾਓ, ਅਸੀਂ ਤਾਂ ਪਰਿਵਾਰ ਨੂੰ ਮਿਲਣ ਦੇ ਮੰਗ ਕਰ ਰਹੇ ਹੈਗੇ। ਜੇ ਉਹਦੇ ਵਿੱਚ ਵੀ ਸਾਨੂੰ ਧਰਨੇ ਮੁਜ਼ਾਹਰੇ ਲਾਉਣੇ ਪੈ ਰਹੇ ਆ ਤੇ ਫਿਰ ਤੁਸੀਂ ਆਪ ਹੀ ਦੱਸ ਦਿਓ ਵੀ ਕਿੱਥੇ ਸਿੱਖ ਕੌਮ ਖੜੀ ਹੈਗੀ।
ਤੁਸੀਂ ਵਕੀਲ ਵੀ ਹੋ, ਕੀ ਲੱਗਦਾ ਕਿ ਅੰਦਰ ਜਿਹੜੇ ਸਜ਼ਾ ਜਾਬਤਾ ਲੋਕ ਨੇ ਜਿਨ੍ਹਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਤੇ ਅੰਡਰ ਟ੍ਰਾਇਲ ਆ ਸਨੀ ਦਾ ਜਿਹੜਾ ਹਰੇ ਕੇਸ ਹੈ, ਉਹਨਾਂ ਨੂੰ ਇਕੱਠੇ ਰੱਖਿਆ ਜਾ ਸਕਦਾ?
ਨਹੀਂ, ਦੇਖੋ ਇਹ ਤਾਂ ਅੰਦਰ ਜੇਲ੍ਹ ਦੇ ਲਾਅ ਦੇ ਅਕੋਰਡਿੰਗ ਆ,
ਨਹੀਂ, ਮੈਨੂਅਲ, ਜੇਲ੍ਹ ਮੈਨੂਅਲ ਦੀ ਗੱਲ
ਜੇਲ੍ਹ ਮੈਨੂਅਲ ਦੇ ਅਕੋਰਡਿੰਗ ਹੀ ਵੀ ਉਹ ਅੰਦਰ ਰੱਖੇ ਤਾਂ ਸਾਰੇ ਇਕੱਠੇ ਹੀ ਜਾਂਦੇ ਆ ਨਾ, ਚਾਹੇ ਉਹ ਕੈਦੀ ਆ ਚਾਹੇ ਉਹ ਬੰਦੀ ਆ, ਉਹ ਦੋਨਾਂ ਨੂੰ ਹੁੰਦੇ ਤਾਂ। ਪਰ ਦੋ ਵੱਖ-ਵੱਖ ਵਿਚਾਰਧਾਰਾ ਨੂੰ ਤੁਸੀਂ ਇੱਕ ਥਾਂ ਤੇ ਰੱਖੋਗੇ ਉਹ ਕਿਤੇ ਨਾ ਕਿਤੇ ਕਲੈਸ਼ ਦੇ ਰੂਪ ਦੇ ਵਿੱਚ ਹੋਇਆਗਾ। ਪਰ ਆਪਾਂ ਉਸ ਚੀਜ਼ ਨੂੰ ਛੱਡੋ, ਜਿਹੜਾ ਕੁਝ ਹੋਣਾ ਸੀ, ਜਿਹੜਾ ਵੀ ਇਨਸੀਡੈਂਟ ਹੋਇਆ ਉਸ ਅਕੋਰਡਿੰਗ ਤਾਂ ਇਹ ਆਪਦਾ ਐਕਸ਼ਨ ਲੈ ਲੈਣ, ਪਰ ਮੁਲਾਕਾਤ ਇਹ ਤਾਂ ਰਾਈਟ ਆ ਨਾ ਹਰ ਇੱਕ ਬੰਦੀ ਦਾ ਤੇ ਹਰ ਇੱਕ ਕੈਦੀ ਦਾ, ਮੁਲਾਕਾਤ ਤੇ ਫੋਨ, ਉਸ ਤੋਂ ਕਿਉਂ ਉਹਨਾਂ ਨੂੰ ਵਾਂਝੇ ਰੱਖਿਆ ਜਾ ਰਿਹਾ, ਕਿਉਂ ਨਹੀਂ ਕਰਵਾਇਆ ਜਾ ਰਿਹਾ?
ਵਕੀਲ ਸਾਹਿਬਾਨ ਨੂੰ ਵੀ ਕਿਹਾ ਜਾ ਰਿਹਾ ਕਿ ਮਿਲਣ ਨਹੀਂ ਦਿੱਤਾ ਗਿਆ, ਕਿ ਵਕੀਲ ਨੂੰ ਮਿਲਣ ਤੋਂ ਰੋਕ ਸਕਦੇ ਆ ਜੇਲ੍ਹ ਵਿੱਚ?
ਦੇਖੋ, ਰੋਕ ਤਾਂ ਉਹ ਘਰਦਿਆਂ ਨੂੰ ਵੀ ਨਹੀਂ ਸਕਦੇਗੇ। ਜੇ ਐਜ਼ ਪਰ ਦਾ ਲਾਅ ਦੀ ਗੱਲ ਕਰੀਏ, ਐਜ਼ ਪਰ ਦਾ ਕਨਸਟੀਟਿਊਸ਼ਨ ਦੀ ਵੀ ਗੱਲ ਕਰੀਏ, ਐਜ਼ ਪਰ ਦਾ ਜੇਲ੍ਹ ਮੈਨੂਅਲਸ ਦੀ ਵੀ ਗੱਲ ਕਰੀਏ, ਇਹੀ ਤਾਂ ਤਸ਼ੱਦਦ ਆ। ਇੱਥੇ ਹੀ ਆ ਕੇ ਫਿਰ ਗੱਲ ਹੁੰਦੀ ਆ, ਫਿਰ ਉੱਥੇ ਗੱਲ ਆ ਜਾਂਦੀ ਆ ਵੀ ਇਹ ਆਪਦੀ ਵੱਖ ਹੋਣ ਦੀ ਗੱਲ ਕਰਦੇ ਆ, ਵੀ ਫਿਰ ਅਸੀਂ ਵੱਖ ਹੋਣ ਦੀ ਗੱਲ ਕਿਉਂ ਨਾ ਕਰੀਏ? ਜੇ ਸਾਡੇ ਤੇ ਕਾਨੂੰਨ ਹੀ ਵੱਖ ਲਾਉਣੇ ਆ ਤਾਂ ਫਿਰ ਅਸੀਂ ਵੱਖ ਹੋਣ ਦੀ ਗੱਲ ਕਰਾਂਗੇ। ਇਹ ਮੈਂ ਕਹੂੰਗਾ ਗਵਰਨਮੈਂਟ, ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਇਹ ਸਾਰੇ ਰਲ ਕੇ ਇਹ ਚਾਹੁੰਦੇ ਆ ਵੀ ਇਹ ਵੱਖ ਹੋਣ ਦੀਆਂ ਗੱਲਾਂ ਕਰਨ ਤੇ ਤਾਂ ਜੋ ਇਸ ਚੀਜ਼ ਨੂੰ ਅਸੀਂ ਅਗੇਂਸਟ ਲੈ ਕੇ ਜਾਈਏ।
ਇਹ ਕੀ ਲੱਗਦਾ ਕਿ ਵੀ ਇਸ ਤਰੀਕਾ ਦਾ ਵੱਖੋ ਵੱਖਰਾ ਟ੍ਰੀਟਮੈਂਟ, ਮਤਲਬ ਦੋਵੇਂ ਭਾਵੇਂ ਚਾਹੇ ਜੇ ਦੋਸ਼ੀ ਕਰਾਰ ਨਹੀਂ ਦਿੱਤੇ ਗਏ ਸੰਦੀਪ ਹੋਣੀ, ਉਹਨਾਂ ਨੇ ਜੋ ਕਰਿਆ ਜਾਂ ਉਹਨਾਂ ਨੇ ਕਰਿਆ, ਟਰੀਟ ਹੈ ਤਾਂ ਦੋਨਾਂ ਦੇ ਲਈ ਤਾਂ ਦੋਵੇਂ ਕੈਦੀ ਜਾਂ ਹਵਾਲਾਤੀ ਨੇ, ਵੱਖੋ ਵੱਖਰਾ ਟ੍ਰੀਟਮੈਂਟ ਲੱਗ ਰਿਹਾ ਤੁਹਾਨੂੰ ਵੀ ਦਿੱਤਾ ਜਾ ਰਿਹਾ?
ਦੇਖੋ, ਇਸ ਚੀਜ਼ ਦਾ ਤਾਂ ਹਜੇ ਜਦੋਂ ਆਪਣੀ ਸੰਦੀਪ ਸਨੀ ਨਾਲ ਗੱਲ ਹੋਊਗੀ, ਪਰਿਵਾਰ ਦੀ ਗੱਲ ਹੋਊ, ਉਦੋਂ ਹੀ ਪਤਾ ਲੱਗੂਗਾ ਨਾ ਐਗਜ਼ੈਕਟ ਇਨਸੀਡੈਂਟ ਕੀ ਹੋਇਆਗਾ ਤੇ ਕੀ ਆਪਣੇ ਤੇ। ਜਦੋਂ ਉਹਨਾਂ ਨੇ ਕੋਈ ਔਨ ਰਿਕਾਰਡ ਗੱਲ ਕੱਢਣਗੇ ਉਦੋਂ ਹੋਊਗੀ। ਅੱਜ ਇਸ ਬਾਬਤ ਆਪਾਂ ਗੱਲ ਕਰਨੀ, ਕਿਉਂਕਿ ਆਪਾਂ ਨੂੰ ਵੀ ਸਾਰੇ ਆਪਾਂ ਵੇਗ ਹਵਾ 'ਚ ਹੀ ਗੱਲ ਕਰਦੇ ਆ, ਜਿੰਨਾ ਚਿਰ ਆਪਣੀ ਗੱਲ ਨਹੀਂ ਹੁੰਦੀ ਆਪਣੇ ਬੰਦੇ ਨਾਲ, ਉਦੋਂ ਹੀ ਐਗਜ਼ੈਕਟ ਪਤਾ ਲੱਗੂ, ਉਦੋਂ ਹੀ ਪਤਾ ਲੱਗੂ ਵੀ ਕੀ ਹੋਇਆ ਸੀ ਤੇ ਕੀ ਪੁਲਿਸ ਨੇ ਐਕਸ਼ਨ ਲਿਆ ਉਸ ਤੇ।
ਦੱਸਿਆ ਜਾ ਰਿਹਾ ਕਿ ਕੋਰਟ ਆਰਡਰ ਨੇ ਵੀ ਉਹਦਾ ਮੈਡੀਕਲ ਕਰਾਇਆ ਜਾਵੇ ਸੰਦੀਪ ਦਾ, ਵੀ ਜਦੋਂ ਦੂਜਿਆਂ ਨਾਲ ਕਰਾਇਆ ਗਿਆ ਤਾਂ ਉਹਦਾ ਵੀ ਕਰਾਓ, ਪਾਰਦਰਸ਼ਤਾ ਹੋਣੀ ਚਾਹੀਦੀ ਆ, ਕਲੈਰਿਟੀ ਆਵੇ।
ਨਹੀਂ, ਦੇਖੋ, ਕੋਰਟ ਆਰਡਰਸ ਹੈਗੇ ਆ, ਇਹੀ ਇੱਥੇ ਆ ਕੀ ਫਰਕ ਹੋ ਜਾਂਦਾ ਨਾ ਵੀ ਉਹਨਾਂ ਨੇ ਜਿਹੜਾ ਅੰਦਰ ਹੀ ਇਹਨਾਂ ਦੇ ਮੈਡੀਕਲ ਟੀਮ ਹੁੰਦੀ ਆ ਉਸ ਤੋਂ ਕਰਾ ਰਹੇ ਆ, ਬਾਹਰ ਸਿਵਲ ਹਸਪੀਟਲ 'ਚ ਕਿਉਂ ਨਹੀਂ ਲੈ ਕੇ ਆ ਕੇ ਮੈਡੀਕਲ ਹੋ ਰਿਹਾ ਹੈਗਾ? ਇਸ ਚੀਜ਼ ਦਾ ਕੋਈ ਨਾ ਕੋਈ ਕਿਤੇ ਸਾਨੂੰ ਲੱਗਦਾ ਵੀ ਉਸ ਤੇ ਤਸ਼ੱਦਦ ਹੀ ਇੰਨਾ ਹੋ ਚੁੱਕਿਆ ਹੈਗਾ ਜਿਹੜਾ ਇਹ ਬਾਹਰ ਨਹੀਂ ਦੱਸਣਾ ਚਾਹੁੰਦੇਗੇ।
ਵੀ ਇਹੋ ਜਿਹੀ ਕੋਈ ਘਟਨਾ ਵਾਪਰੀ ਆ ਅੰਦਰ ਵੀ ਜਿਹੜੀ ਬਾਹਰ ਨਹੀਂ ਆਉਣ ਦੇਣੀ ਚਾਹੁੰਦੇ,
ਬਿਲਕੁਲ, ਕੁਝ ਨਾ ਕੁਝ ਤਾਂ ਇਹੋ ਜਿਹਾ ਹੋਇਆ ਹੀ ਆ, ਚਾਹੇ ਤਾਂ ਉੱਥੇ ਇਨਸੀਡੈਂਟ ਇਹੋ ਜਿਹਾ ਹੋਇਆ ਹੈਗਾ ਜਾਂ ਉਹਦੇ ਨਾਲ ਕੁੱਟਮਾਰ ਇੰਨੀ ਜ਼ਿਆਦਾ ਜਾਂ ਤਸ਼ੱਦਦ ਇੰਨਾ ਹੋ ਗਿਆ ਵੀ ਜਿਹੜਾ ਅਗੇਂਸਟ ਦਾ ਲਾਅ ਆ, ਜਿਹਨੂੰ ਕਿ ਇਹ ਆਪ ਹੀ ਦਬਾਉਣਾ ਚਾਹੁੰਦੇ ਹੈਗੇ।
ਕਿਉਂਕਿ ਇਹ ਇੱਕ ਦੋਸ਼ ਇਹ ਵੀ ਲਾਇਆ ਜਾ ਰਿਹਾ ਨਾ, ਕਹਿੰਦੇ ਕਿ ਤਾਂ ਕਰਕੇ ਮੈਡੀਕਲ ਵੀ ਲੇਟ ਕੀਤਾ ਜਾ ਰਿਹਾ, ਲਟਕਾਇਆ ਜਾ ਰਿਹਾ, ਕਿ ਜਿਹੜੀ ਕੋਈ ਆਮ ਸੱਟਾਂ ਹੁੰਦੀਆਂ ਨੇ ਉਹ ਠੀਕ ਹੋ ਜਾਂਦੀਆਂ, ਵੀ ਉਹ ਘੱਟ ਆਉਂਦੀਆਂ ਫਿਰ ਮੈਡੀਕਲ ਨੂੰ।
ਹਾਂ, ਉਹੀ ਹੈ ਨਾ ਵੀ ਇਹ ਡਿਲੇ ਵੀ ਤਾਂ ਹੀ ਆ ਵੀ ਉਹ ਰਿਕਵਰੀ ਹੋ ਜੇ ਬਾਡੀ ਉਨੀ ਤੇ ਰਿਕਵਰ ਹੋ ਜੂਗੀ, ਤਾਂ ਹੀ ਕਰਕੇ ਉਹਨੂੰ ਬਾਹਰਲੇ ਹਸਪੀਟਲ 'ਚ ਉਹਦਾ ਜਿਵੇਂ ਸਿਵਲ ਹਸਪੀਟਲ 'ਚੋਂ ਜੇਲ੍ਹ ਤੋਂ ਬਾਅਦ ਉਹਨੂੰ ਅੰਡਰ ਆਉਂਦਾ ਸਿਵਲ ਹਸਪੀਟਲ ਦੇ, ਉੱਥੇ ਤਾਂ ਹੀ ਜਾ ਕੇ ਮੈਡੀਕਲ ਨਹੀਂ ਕਰਾਇਆ ਜਾ ਰਿਹਾ।
ਜੇ ਇਹ ਮੰਗ ਨਹੀਂ ਪੂਰੀ ਕੀਤੀ ਜਾਂਦੀ ਤਾਂ ਉਸ ਤੋਂ ਬਾਅਦ ਦਾ ਕੀ ਸੋਚਿਆ, ਕੀ ਵਿਚਾਰ ਚੱਲ ਰਹੀ ਹੈ ਤੁਹਾਡੀ?
ਦੇਖੋ, ਜਿਹੜੀ ਵੀ ਮੰਗ ਆ ਇਹ ਪਰਿਵਾਰ ਦੇ ਅਸੀਂ ਨਾਲ ਆ, ਕਾਲ ਪਰਿਵਾਰ ਦੀ ਹੋਊਗੀ, ਜਿਵੇਂ ਕਾਲ ਕਰਨਗੇ ਅਸੀਂ ਉਹਨਾਂ ਨਾਲ ਹਰ ਟਾਈਮ ਖੜੇ ਆ।
ਮੈਂ ਆਪਣੀ ਆਪਣੀ ਗੱਲ ਕਰਾਂ ਕਿ ਤੁਸੀਂ ਰਾਜਨੀਤਿਕ ਤੌਰ ਤੇ ਹੁਣ ਕਿਵੇਂ ਵਿਚਰ ਰਹੇ ਹੋ? ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਤੁਸੀਂ ਜਿਹੜੀ ਉਹਨਾਂ ਦੇ ਅਕਾਲੀ ਦਲ ਬਣਾਈ ਆ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਦੇ ਨਾਲ ਹੋ, ਕਿਵੇਂ ਹੋ?
ਨਹੀਂ, ਹਜੇ ਤੱਕ ਤਾਂ ਸਿਰਫ ਅਸੀਂ ਵਾਰਸ ਪੰਜਾਬ ਜਥੇਬੰਦੀ ਨਾਲ ਆ, ਜਿਹੜੀ ਬਾਈ ਦੀਪ ਨੇ ਸ਼ੁਰੂਆਤ ਕੀਤੀ ਸੀਗੀ। ਉਹਦੀ ਪੋਲੀਟੀਕਲ ਫਾਰਮ ਮੈਂ ਗੱਲ ਕਰੂੰਗਾ ਵੀ ਉਹਦੀ ਇੱਕ ਪੋਲੀਟੀਕਲ ਫਾਰਮ ਆ ਅਕਾਲੀ ਦਲ ਵਾਰਸ ਪੰਜਾਬ, ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਰਿਵਾਰ ਨੇ ਬਣਾਈ ਹੈਗੀ। ਹਜੇ ਅਸੀਂ ਸਿਰਫ ਜਥੇਬੰਦੀ ਨੂੰ ਲੈ ਕੇ ਚੱਲ ਰਹੇ ਹਾਂਗੇ। ਇਹ ਜਿਵੇਂ ਹੋ ਸਕਦਾ ਅਗਲੇ ਟਾਈਮ, ਅੱਗੇ ਆਉਣ ਵਾਲੇ ਟਾਈਮ 'ਚ ਜਿਵੇਂ ਹੋਊਗਾ ਫਿਰ ਉਸ ਹਿਸਾਬ ਨਾਲ ਦੇਖਾਂਗੇ ਜੀ।
ਉਹ ਜਿਹੜੀ ਅਕਾਲੀ ਦਲ ਬਣਾਈ, ਪੋਲੀਟੀਕਲ ਫਾਰਮ ਬਣਾਈ ਗਈ ਆ, ਉਹਦੇ 'ਚ ਤੁਸੀਂ ਨਹੀਂ ਗਏ?
ਨਹੀਂ, ਅਸੀਂ ਅਕਾਲੀ ਦਲ ਵਾਰਸ ਪੰਜਾਬ ਪੋਲੀਟੀਕਲ ਫਾਰਮ 'ਚ ਨਹੀਂ ਹਜੇ, ਅਸੀਂ ਸਿਰਫ ਜਿੰਨੇ ਕੁ ਬਾਈ ਨੂੰ ਚਾਹਣ ਵਾਲੇ ਆ, ਮੈਂ ਗੱਲ ਕਰਦਾ ਵੀ ਵਾਰਸ ਪੰਜਾਬ ਵਾਲੇ, ਉਹ ਵਾਰਸ ਪੰਜਾਬ ਨਾਲ ਹੀ ਆ।
ਪਰ ਤੁਹਾਨੂੰ ਸੱਦਿਆ ਤਾਂ ਗਿਆ ਸੀ ਜਦੋਂ ਪਾਰਟੀ ਦਾ ਐਲਾਨ ਕੀਤਾ ਗਿਆ ਜਾਂ ਕੋਈ ਢਾਂਚਾ ਤਿਆਰ ਕੀਤਾ ਗਿਆ।
ਨਹੀਂ, ਦੇਖੋ, ਹੈਗੀ ਤਾਂ ਉਹ ਇੱਕ ਵਿੰਗ ਅੱਗੇ ਵਾਰਸ ਪੰਜਾਬ ਦਾ ਹੀ ਆ ਨਾ, ਤਾਂ ਹੈ ਤਾਂ ਉਹਦਾ ਹੀ ਇੱਕ ਮੈਂ ਕਹੂੰਗਾ ਵੀ ਅੱਗੇ ਲਿੰਕ ਚੱਲਦਾ ਹੈਗਾ। ਸਾਰੀਆਂ ਸਾਡੀਆਂ ਵਿੰਗਸ ਹੈਗੇ, ਜਿਵੇਂ ਪੋਲੀਟੀਕਲ ਵਿੰਗ ਹੋ ਗਿਆ, ਕਿਸਾਨੀ ਵਿੰਗ ਹੋ ਗਿਆ, ਇਹ ਅਲੱਗ-ਅਲੱਗ ਵਿੰਗ ਆ, ਉਹ ਇੱਕ ਵਿੰਗ ਆ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਜੀ। ਤਾਂ ਇਹ ਸਨ ਮਨਦੀਪ ਸਿੰਘ ਸਿੱਧੂ, ਦੀਪ ਸਿੱਧੂ ਦੇ ਭਰਾ ਨੇ ਤੇ ਵਕੀਲ ਵੀ ਨੇ, ਤੇ ਇਹਨਾਂ ਦੇ ਨਾਲ ਕੋਲੋਂ ਵੀ ਇਹ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਆਖਰਕਾਰ ਜੋ ਕਾਨੂੰਨੀ ਤੌਰ ਤੇ ਕੀ ਕੁਝ ਇਸ ਦੇ ਵਿੱਚ ਲੁਕੋਇਆ ਜਾ ਰਿਹਾ। ਤਾਂ ਇਹ ਪਰਿਵਾਰ ਦੇ ਕਥਿਤ ਤੌਰ ਦੇ ਉੱਤੇ ਦੋਸ਼ ਨੇ ਕਿ ਸੰਦੀਪ ਸਿੰਘ ਸਨੀ ਦੇ ਨਾਲ ਕੁਝ ਅੰਦਰ ਵੱਖੋ ਵੱਖਰਾ ਜਾਂ ਇੱਥੇ ਜਥੇਬੰਦੀਆਂ ਵੀ ਜੋ ਕਹਿੰਦੀਆਂ ਜਾਂ ਆਗੂ ਕਹਿੰਦੇ ਦੇਖਦੇ ਨੇ ਕਿ ਕੁਝ ਅਜਿਹਾ ਹੋਇਆ ਜਿਸ ਨੂੰ ਲੁਕਾਉਣਾ ਪੁਲਿਸ ਚਾਹ ਰਹੀ ਹੈ, ਇਸ ਕਰਕੇ ਮੈਡੀਕਲ ਨਹੀਂ ਕੀਤਾ ਜਾ ਰਿਹਾ ਜਾਂ ਉਸ ਦੇ ਨਾਲ ਮੁਲਾਕਾਤ ਜਿਹੜੀ ਆ ਵਕੀਲਾਂ ਤੇ ਪਰਿਵਾਰ ਦੀ ਨਹੀਂ ਕਰਵਾਈ ਜਾ ਰਹੀ। ਅੱਜ ਅਸੀਂ ਪਰਮਿੰਦਰ ਸਿੰਘ ਝੋਟੇ ਹੋਣਾ ਦੇ ਨਾਲ ਗੱਲਬਾਤ ਕਰਾਂਗੇ। ਅਸਲ ਦੇ ਵਿੱਚ ਮੁੱਦੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਇੱਕ ਤਾਂ ਸੰਦੀਪ ਸਿੰਘ ਸਨੀ ਦਾ ਜਿਹੜਾ ਮਸਲਾ ਚੱਲ ਰਿਹਾ ਹੈ ਉਸ ਦੇ ਉੱਤੇ ਵੀ ਗੱਲਬਾਤ ਕਰਾਂਗੇ, ਤੇ ਨਾਲ ਹੀ ਪੰਜਾਬ ਦੇ ਵਿੱਚ ਲਗਾਤਾਰ ਪਰਵਿੰਦਰ ਝੋਟਾ ਨਸ਼ਿਆਂ ਦਾ ਮੁੱਦਾ ਚੁੱਕਦਾ ਰਹਿੰਦਾ, ਉਸ ਦਾ ਕੀ ਹਾਲ ਹੈ ਪੰਜਾਬ ਦੇ ਵਿੱਚ, ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਨਾਲ ਹੀ ਇੱਕ 5 ਸਾਲ ਦੇ ਬੱਚੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਦਰਿੰਦਗੀ ਹੁੰਦੀ ਹੈ, ਇੱਕ ਪ੍ਰਵਾਸੀ ਦੇ ਵੱਲੋਂ ਕੀਤੀ ਜਾਂਦੀ ਹੈ, ਤਾਂ ਉਸ ਮੁੱਦੇ ਦੇ ਉੱਤੇ ਵੀ ਗੱਲਬਾਤ ਕਰਾਂਗੇ। ਪਰਵਿੰਦਰ ਬਾਈ, ਤਿੰਨ ਮੁਲਾਜ਼ਮਾਂ ਦੀ ਇੱਕ ਝੜਪ ਹੁੰਦੀ ਹੈ, ਉਸ ਦੇ ਵਿੱਚ ਪੁਲਿਸ ਜੋ ਦਾਅਵਾ ਕਰਦੀ ਹੈ ਕਿ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ, ਉਹਨਾਂ ਨੂੰ ਕੁੱਟਿਆ ਜਾਂਦਾ ਸੰਦੀਪ ਸਿੰਘ ਸਨੀ ਵੱਲੋਂ।
ਮੁਲਾਜ਼ਮਾਂ ਨੂੰ ਨਹੀਂ, ਸਾਬਕਾ ਮੁਲਾਜ਼ਮਾਂ ਨੂੰ ਜਾਂ ਸਸਪੈਂਡ, ਰਿਟਾਇਰ, ਟਰਮੀਨੇਟ, ਦੋਸ਼ੀਆਂ ਨੂੰ, ਸਜ਼ਾ ਯਾਫਤਾ ਨੂੰ।
ਸਾਬਕਾ ਮੁਲਾਜ਼ਮ ਦੋਸ਼ੀ ਨੇ, ਹੁਣ ਤਾਂ ਮੁਲਜ਼ਮ ਨੇ,
ਉਹ ਬਾਈ ਯਾਰ ਉਹਦੇ ਨਾਲ ਰੱਖੇ ਕਿਉਂ? ਸ਼ੇਰ ਨਾਲ ਹਿਰਨ ਨੂੰ ਰੱਖਣਗੇ ਇਹ, ਸ਼ੇਰ ਦਾ ਸ਼ਿਕਾਰ ਕਰੂ ਕਰੂ, ਪਰ ਹਿਰਨ ਨਹੀਂ ਕਹਾਂਗੇ, ਲੂੰਬੜੀ ਕਹਾਂਗੇ। ਉਹ ਨੌਂਦਰਾਂ ਮਾਰਦੇ ਨੇ, ਉਹ ਟਿਚਕਰਾਂ ਕਰਦੇ ਨੇ, ਕਿਉਂਕਿ ਉਹਨਾਂ ਚੋਂ ਇੱਕ ਦੋ ਮਾਨਸਾ ਜੇਲ੍ਹ 'ਚ ਵੀ ਸੀ, ਬਠਿੰਡਾ ਜੇਲ੍ਹ 'ਚ ਵੀ ਸੀ। ਉਹ ਉਹਨਾਂ ਉੱਥੇ ਸਿਕਿਉਰਟੀਆਂ 'ਚ ਸੀ, ਉਹਨਾਂ ਨੂੰ ਬੰਦ ਹਾਤਿਆਂ 'ਚ ਜਾਂ ਬੰਦ ਜਾਲੀਆਂ ਬਾਹਲੀ ਸਿਕਿਉਰਿਟੀ ਥੱਲੇ ਰੱਖਿਆ ਜਾਂਦਾ। ਉੱਥੇ 295 ਹਾਤੇ ਨੇ, ਉੱਥੇ ਉਹਨਾਂ ਨੂੰ ਸਿਕਿਉਰਟੀਆਂ ਥੱਲੇ ਰੱਖਿਆ ਜਾਂਦਾ, AK-47 ਥੱਲੇ ਅੰਦਰ ਵੀ, ਜਿੱਥੇ ਇਹਨਾਂ ਦੇ ਅਲੱਗ ਹਾਤੇ ਬਣਾਏ ਜਾਂਦੇ ਨੇ, ਉੱਥੇ ਅਗਲੇ ਨੂੰ ਚੜਾਉਂਦੇ ਨੇ ਸਿੱਖਾਂ ਨੂੰ। ਜਿਵੇਂ ਹੁਣ ਕੋਈ ਮੇਰੇ ਵਰਗਾ ਕੰਟੀਨ ਤੇ ਜਾਂਦਾ, ਕੰਟੀਨ ਤੇ ਤਾਂ ਇਹ ਮਸ਼ਖਰੀਆਂ ਕਰਦੇ ਨੇ, ਮੁੱਛਾਂ ਮਰੋੜਦੇ ਨੇ, ਸਰਦਾਰੀ ਜ਼ਿੰਦਗੀ ਜਿਉਂਦੇ ਨੇ ਅੰਦਰ ਯਾਰ। ਇਹ ਵੀ ਆਈ ਸਾਰਾ ਫੁੱਲ ਜਿਹੜਾ ਨਜ਼ਾਰੇ ਲੈ ਸਕਦੇ ਨੇ, ਤਾਂ ਹੱਥਾਂ ਨੇ ਡਿਊਟੀ ਜਾ ਕੇ ਸ਼ਰਾਬ ਵੀ ਪੀ ਕੇ ਆਉਂਦੇ ਨੇ, ਤਾਂ ਸਾਰਾ ਕੁਛ ਇਹ ਨਜ਼ਾਰੇ ਲੈਂਦੇ ਨੇ, ਪੂਰਾ ਖੁੱਲ੍ਹ ਕੇ ਮਜ਼ੇ ਕਰਦੇ ਨੇ ਅੰਦਰ।
ਵੀਆਈਪੀ ਟ੍ਰੀਟਮੈਂਟ ਮਿਲਦਾ।
ਜਿਹੜੀ ਚੀਜ਼ ਮੈਂ ਆਪਦੀ ਅੱਖੀਂ ਦੇਖੀ ਹੈ। ਉਹ ਜਦੋਂ ਯਾਰ ਹੁਣ ਇਹ ਕਾਰਨ ਕੀ ਵੀ ਸੰਦੀਪ ਸਣੀ ਨਾਲ ਪਾਤੇ ਉਰੇ, ਉਹ ਇੱਕ ਖਾਤੇ 'ਚ ਪਾਤੇ ਜਾਂ ਇੱਕ ਬੈਰਕ 'ਚ, ਉਹ ਆਪਾਂ ਨੂੰ ਪਤਾ ਨਹੀਂ। ਤਾਂ ਉਹਨਾਂ ਨੇ ਮਸ਼ਖਰੀਆਂ ਕਰੀਆਂ ਹੋਣਗੀਆਂ, ਪੰਗਾ ਵੀ ਲਿਆ ਹੋਊਗਾ, ਖਬਰ ਉਹਨਾਂ ਦੀ ਮਨਸ਼ਾ ਹੋਵੇ ਸੰਦੀਪ ਸਣੀ ਨੂੰ ਮਾਰਨ ਦੀ, ਉਹ ਸੰਦੀਪ ਸਣੀ ਦੇ ਟੁੱਟ ਕੇ ਪਏ ਹੋਣ ਰਾਇ ਬਣਾ ਕੇ ਤਿੰਨ ਚਾਰ ਬੰਦੇ ਹਨਾ, ਤਾਂ ਖਾਲਸੇ ਨੇ ਕਿਰਪਾ ਹੋ ਗਈ, ਉਹਨੇ ਪਹਿਲਾਂ ਵੀ ਸੋਧਾ ਲਾਇਆ ਗੰਦ ਦਾ, ਹੁਣ ਫਿਰ ਸੋਧਾ ਲਾਤਾ, ਉਹ ਤਾਂ ਸੇਵਾ ਲੈ ਲਈ।
ਹੁਣ ਪਰਿਵਾਰ ਲਗਾਤਾਰ ਮੈਡੀਕਲ ਕਰਾਉਣ ਦੀ ਮੰਗ ਕਰਦਾ ਹੈ, ਮੈਡੀਕਲ ਨਹੀਂ ਕਰਾਇਆ ਜਾ ਰਿਹਾ, ਮੁਲਾਕਾਤ ਨਹੀਂ ਕਰਾਈ ਜਾ ਰਹੀ, ਇਹ ਨੂੰ ਕੀ ਸਮਝਦੇ ਹੋ?
ਇਹ ਕਾਨੂੰਨੀ ਹੱਕ ਹੈ ਸਾਡੇ, ਜਿਹੜੇ ਕਹਿੰਦੇ ਨੇ ਵੀ ਕਾਨੂੰਨੀ ਅਸੀਂ ਗੁਲਾਮ ਨਹੀਂ ਹੈਗੇ, ਅਸੀਂ ਆਜ਼ਾਦ ਹਾਂ। ਬਟ ਹੁਣ ਕੀ ਹੈ ਯਾਰ, ਜਦੋਂ ਸਾਨੂੰ ਕਾਨੂੰਨੀ ਤੌਰ ਤੇ ਆਜ਼ਾਦ ਨਹੀਂ ਕਰ ਰਹੇ, ਸਾਡੇ ਹੱਕ ਹੀ ਨਹੀਂ ਮਿਲ ਰਹੇ। ਪਰਿਵਾਰ ਨੂੰ ਮਿਲਾਵੋ, ਵਕੀਲ ਨੂੰ ਮਿਲਾਵੋ, ਉਹਦੀ ਮੁਲਾਕਾਤ ਹੋਵੇ, ਪਤਾ ਲੱਗੇ ਵੀ ਉਹਦੇ ਨਾਲ ਕੀ ਤਸ਼ੱਦਦ ਹੋਇਆ, ਕੀ ਜ਼ੁਲਮ ਹੋਇਆ, ਕ੍ਰਾਸ ਪਰਚਾ ਹੋਵੇ ਤਾਂ ਉਹ ਸਿੱਧਮ ਸਿੱਧਾ ਬਰੀ ਹੈ ਹਨਾ।
ਹੁਣ ਦੱਸਿਆ ਜਾ ਰਿਹਾ ਕਿ ਸ਼ਾਇਦ ਜਿਹੜਾ ਇੱਥੋਂ ਜੋ ਪੁਲਿਸ ਦਾਅਵਾ ਕਰ ਰਹੀ ਹੈ, ਗੱਲਬਾਤ ਚੱਲ ਰਹੀ ਸੀ ਪਰਿਵਾਰ ਨਾਲ ਕਿ ਇੱਥੋਂ ਸੰਗਰੂਰ ਭੇਜ ਦਿੱਤਾ ਗਿਆ, ਉੱਥੇ ਵੀਸੀ ਦੇ ਰਾਹੀਂ ਪੇਸ਼ੀ ਹੋਈ ਅੱਜ ਵੀ।
ਹਾਂ, ਕੱਲ ਸੰਗਰੂਰ ਭੇਜਿਆ ਬੀਸੀ ਦਾ, ਯਾਰ ਕੀ ਪਤਾ ਲੱਗਦਾ ਹੈ। ਮੈਂ ਖੁਦ ਚੱਲਿਆ ਬਈ ਤਸ਼ੱਦਦ ਅੰਦਰ ਜੇਲ੍ਹ ਦਾ, ਆਪਦੇ ਪਿੰਡ ਦੇ ਚੱਲਿਆ, ਬਹੁਤ ਜ਼ਿਆਦਾ ਬੁਰਾ ਹਾਲ ਕਰਦੇ ਨੇ। ਅੱਛਾ ਇੱਕ ਗੱਲ ਹੋਰ ਹੈ, ਜਿਹੜੀ ਬਾਹਰਲੀ ਖਬਰ ਹੁੰਦੀ ਹੈ ਐਡਵਾਂਸ 'ਚ 2 ਦਿਨ ਅੰਦਰ ਪਹਿਲਾਂ ਪਤਾ ਲੱਗ ਜਾਂਦੀ ਹੈ। ਮੰਨ ਲਾ ਪਟਿਆਲੇ 'ਚ ਅੱਜ ਕਤਲ ਹੋਣਾ, 2 ਦਿਨ ਪਹਿਲਾਂ ਪਤਾ ਹੋਊ ਵੀ ਕਤਲ ਕਰਨਗੇ, ਫਲਾਨੇ ਬੰਦੇ ਕਰਨਗੇ, ਐਂ ਕਰਨਗੇ। ਬਟ ਜਿਹੜੀ ਅੰਦਰਲੀ ਗੱਲ ਆ ਉਹ 10 ਦਿਨ ਬਾਅਦ 'ਚ ਬਾਹਰ ਆਉਂਦੀ ਹੈ।
ਤੇ ਨਾਲ ਨਾਲ ਪੰਜਾਬ ਦੇ ਵਿੱਚ ਪ੍ਰਵਾਸੀਆਂ ਵਾਲਾ ਮੁੱਦਾ ਚੱਲ ਰਿਹਾ। ਇੱਕ ਬੱਚਾ 5 ਸਾਲ ਦਾ ਹਰਵੀਰ, ਉਹਦੇ ਨਾਲ ਤਸ਼ੱਦਦ ਹੁੰਦਾ, ਜਿਸ ਤਰੀਕੇ ਦੇ ਨਾਲ ਵਹਿਸ਼ੀਆਣਾ ਤਰੀਕੇ ਦੇ ਨਾਲ ਉਸ ਬੱਚੇ ਦੇ ਨਾਲ ਕੀਤਾ ਜਾਂਦਾ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬਹੁਤ ਸਾਰੀ ਲਗਾਤਾਰ ਚਰਚਾ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਆਉਂਦੇ ਨੇ ਉਹਨਾਂ ਨੂੰ ਲੈ ਕੇ ਮਤੇ ਵੀ ਪੈ ਰਹੇ ਨੇ ਕਿ ਇਹ ਪਿੰਡਾਂ ਦੇ ਵਿੱਚੋਂ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਨ੍ਹਾਂ ਦੇ ਕੋਈ ਕਾਗਜ਼ ਨਹੀਂ, ਵੈਰੀਫਿਕੇਸ਼ਨ ਨਹੀਂ, ਉਹਨਾਂ ਨੂੰ ਕੱਢਿਆ ਜਾਵੇ। ਇਹ ਪੂਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਹੀ ਮਾੜਾ ਵਤੀਰਾ ਕਰਿਆ ਉਹਨੇ ਇੱਕ ਬੱਚੇ ਨਾਲ ਯਾਰ, ਜ਼ੁਲਮ ਕਰਿਆ, ਨਿਰਦਈਤਾ ਦੀ ਹੱਦ ਟੱਪੀ। ਆਪਣਾ ਪੰਜਾਬੀ ਮਨੁੱਖ, ਆਪਣੇ ਸੀਐਮ ਸਾਹਿਬ ਦਾ ਬਿਆਨ ਸੁਣਿਆ ਤੁਸੀਂ?
ਹਾਂ ਸੁਣਿਆ, ਉਹ ਕਹਿੰਦੇ ਕਿ ਵੀ ਐਵੇਂ ਕਿਵੇਂ ਕੱਢ ਦਈਏ, ਕਹਿੰਦੇ ਵੀ ਪੰਜਾਬੀ ਵੀ ਨਾ ਜਾਂਦੇ।
ਨਹੀਂ ਨਹੀਂ, ਪੰਜਾਬੀ ਵੀ ਤਾਂ ਬਾਹਰ ਰਹਿੰਦੇ ਨੇ, ਉਹ ਪੰਜਾਬੀ ਟੈਕਸ ਪੇਅਰ ਨੇ, ਪੰਜਾਬੀ 25-25 ਲੱਖ ਲਾ ਕੇ ਜਾਂਦੇ ਨੇ। ਪੰਜਾਬੀਆਂ ਦੀ ਚਲੋ ਮੰਨ ਲਾ ਪੰਜਾਬੀ ਬਾਹਰ ਸੂਬੇ 'ਚ ਜਾਂਦੇ ਨੇ ਕਿਤੇ, ਤਾਂ ਉਹ ਟਰਾਂਸਪੋਰਟ ਦਾ ਬਿਜ਼ਨਸ, ਹੋਰ ਕਿੰਨੇ ਬਿਜ਼ਨਸ ਉਹ ਕਰਕੇ ਉੱਥੋਂ ਦੀ ਇਕਨੋਮੀ ਨੂੰ ਅੱਪ ਲੈ ਕੇ ਜਾਂਦੇ ਨੇ, ਧਾਰਮਿਕ ਸਦਭਾਵਨਾ ਨਾਲ ਜਾਂਦੇ ਨੇ, ਆਧਾਰਤਾਂ ਨੂੰ ਉੱਪਰ ਲੈ ਕੇ ਜਾਂਦੇ ਨੇ। ਉਹ ਕਿਸ ਦੇ ਰਾੜਾਂ ਨਹੀਂ ਥੁਣਦੇ ਫਿਰਦੇ ਪੰਜਾਬੀ। ਇੰਨੀ ਗੱਲ ਇਹ ਸੀਐਮ ਸਾਹਿਬ ਨੂੰ ਪਤਾ ਹੋਣੀ ਚਾਹੀਦੀ ਹੈ, ਪਰ ਇਹ ਦਿੱਲੀ ਦੇ ਖਿਲਾਫ ਨਹੀਂ ਬੋਲ ਸਕਦੇ ਜੀ। ਇਹਨਾਂ ਦੇ ਅੰਦਰ ਜਜ਼ਬਾ ਨਹੀਂ ਹੈ, ਇਹਨਾਂ ਦੇ ਅੰਦਰ ਹਿੰਮਤ ਨਹੀਂ ਹੈ। ਤੇ ਸਾਡੇ ਲੋਕ ਵੀ ਯਾਰ ਹੁਣ 2-4 ਦਿਨ ਰੋਸ ਮਨਾਉਂਦੇ ਨੇ, ਫਿਰ ਭੁੱਲ ਜਾਂਦੇ ਨੇ। ਹਾਲਾਂਕਿ ਜ਼ੁਲਮ ਹੁੰਦੇ ਰਹਿੰਦੇ ਨੇ, ਗਾਹੇ ਬਗਾਹੇ ਹੋਰ ਬੜਾ ਕੁਝ ਹੁੰਦਾ, ਮਤੇ ਪਾਏ ਜਾਂਦੇ ਨੇ, ਕਦੇ ਨਸ਼ਿਆਂ ਤੇ ਪਾਉਣ ਲੱਗ ਜਾਂਦੇ ਨੇ, ਕਦੇ ਆਹ ਚੀਜ਼ ਤੇ। ਤੁਸੀਂ ਖੜ੍ਹ ਜਾਓ 10 ਦਿਨ, ਤੁਸੀਂ ਵੀ ਹੋ ਰਹੇ ਹੋ, ਮੈਂ ਵੀ ਹੋ ਰਿਹਾ, ਭੁੱਲ ਜਾਣਗੇ, ਫਿਰ ਆਪਦੇ ਕੰਮਾਂ ਕਾਰਾਂ 'ਚ ਲੱਗ ਜਾਓ।
ਇੱਕ ਚਰਚਾ ਹੋਰ ਬਹੁਤ ਚੱਲਦੀ ਹੈ, ਹਾਲਾਂਕਿ ਆਪਾਂ ਕਿਸੇ ਮਨੁੱਖੀ ਅਧਿਕਾਰਾਂ ਦੇ ਖਿਲਾਫ ਨਹੀਂ ਹੈਗੇ, ਕਿਸੇ ਦੇ ਐਨਕਾਊਂਟਰ ਕਰਨ ਦੇ ਹੱਕ 'ਚ ਨਹੀਂ, ਪਰ ਜਦੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਬੱਚਾ ਚੱਕਿਆ ਜਾਂਦਾ ਸੀਆਂ ਦੌਦ ਤੋਂ, ਤਾਂ ਉਸ ਨੂੰ ਜਿਹੜਾ ਮੁੰਡਾ ਜਸਪ੍ਰੀਤ ਜਿਹੜਾ ਉਹ ਇੱਥੋਂ ਏਅਰਪੋਰਟ ਤੋਂ ਚੱਕ ਲਿਆ ਜਾਂਦਾ ਆਉਂਦਾ ਇੱਥੋਂ, ਤਾਂ ਪਰਿਵਾਰ ਨੂੰ ਸ਼ਾਇਦ ਪਤਾ ਵੀ ਨਹੀਂ ਹੁੰਦਾ, ਤਾਂ ਉਹ ਨੌਜਵਾਨ ਦਾ ਇੱਥੇ ਐਨਕਾਊਂਟਰ ਕਰ ਦਿੱਤਾ ਜਾਂਦਾ ਨਾਭੇ ਦੇ ਨੇੜੇ, ਤਾਂ ਉਹ ਬੱਚਾ ਦੋਨਾਂ ਦੇ, ਪਰ ਉਹ ਬੱਚੇ ਦਾ 2 ਦਿਨ ਲਗਭਗ 24 ਘੰਟੇ ਦਾ ਪਤਾ ਵੀ ਨਹੀਂ ਲੱਗਦਾ।
ਹਾਂ ਜਸਪਾਲ, ਹਾਂ ਜਸਪ੍ਰੀਤ, ਹਾਂ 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 ਹਾਂ।
ਉਸ ਤੋਂ ਬਾਅਦ ਉਹ ਜਿਹੜਾ ਨੌਜਵਾਨ ਉਹਨੂੰ ਪੂਰੀ ਸੁਰੱਖਿਆ ਦੇਣਾ, 2 ਦਿਨ ਦਾ ਰਿਮਾਂਡ ਪੁਲਿਸ ਦੇ ਵੱਲੋਂ ਮੰਗਿਆ ਜਾਂਦਾ ਸਿਰਫ, ਤੇ ਉਸ ਤੋਂ ਬਾਅਦ ਐਕਸਟੈਂਡ ਵੀ ਨਹੀਂ ਕਰਾਇਆ ਜਾਂਦਾ, ਜਦ ਕਿ ਪੁਲਿਸ ਉੱਥੇ ਜੋ ਕੁਝ ਮੇਰੇ ਕੋਲੇ ਵਕੀਲਾਂ ਦੇ ਰਾਹੀਂ ਜਾਣਕਾਰੀ ਹੈ ਕਿ ਉੱਥੇ ਪੁਲਿਸ ਦੱਸਦੀ ਹੈ ਕਿ ਸਾਨੂੰ ਕੁਝ ਦੱਸਿਆ ਨਹੀਂ, ਜੇ ਦੱਸਿਆ ਨਹੀਂ ਫਿਰ ਤਾਂ ਰਿਮਾਂਡ ਵਧਣਾ ਚਾਹੀਦਾ ਸੀ।
ਇਹ ਵੀਰੇ ਸਾਡੇ ਖੂਨ ਦੇ ਪਿਆਸੇ ਨੇ, ਸੁਣ ਲੈ ਗੱਲ। ਜੇ ਉਹਦੀ ਥਾਂ ਤੇ ਪੰਜਾਬੀ ਹੁੰਦਾ ਗੋਲੀ ਮਾਰ ਦਿੰਦੇ ਇਹ। ਸਾਫ਼ ਜੀ ਗੱਲ, ਜਸਪਾਲ ਦੇ ਮਾਰੀ ਉਹਨੇ ਸਾਫ਼ ਸੂਰਤ ਬੱਚਾ ਮੋੜ ਤੋਂ ਜਿਵੇਂ ਜਿਵੇਂ ਚੱਕਿਆ ਸੀ। ਹੋਰ ਸਾਡੇ ਰੋਜ਼ ਜਵਾਕਾਂ ਦੇ ਗੋਲੀਆਂ ਮਾਰਦੇ ਮਾਰਦੇ ਨਾ, ਚੋਰੀ ਕਰਨ ਦੇ ਵੀ ਗਿੱਟਾਂ 'ਚ ਮਾਰਦੇ ਨੇ, ਅੰਦਰੋਂ ਜੇਲ੍ਹ 'ਚੋਂ ਲਿਆ ਕੇ ਮਾਰ ਦਿੰਦੇ ਨੇ। ਤੇ ਹੁਣ ਨਾ ਤਾਂ ਇਹਨਾਂ ਦਾ ਪਿਸਤੌਲ ਭਲਵਾਇਆ ਕਿਸ ਤੋਂ ਉਹਨਾਂ ਨੇ ਭਈਏ ਤੋਂ, ਰਾੜ ਨਹੀਂ ਚਕਵਾਈ ਛੇਕੜ ਨੂੰ ਐ ਕਹਿੰਦੇ ਭਈਆ ਰਾੜ ਭਾਲ ਕੇ ਦਿੰਦਾ ਸੀ, ਤੇ ਰਾੜ ਚੱਕਣ ਵੇਲੇ ਉਹਨੇ ਸਾਡੇ ਤੇ ਰਾੜ ਨਾਲ ਹਮਲਾ ਕਰਤਾ ਸੀ ਤੇ ਗੋਲੀ ਮਾਰਤੀ। ਪਿਸਤੌਲ ਜਾਮ ਹੋ ਗਏ ਇਹਨਾਂ ਦੇ ਕਿ ਨਿਸ਼ਾਨਾ ਖੁੰਝ ਗਿਆ ਕਿ ਸਾਡੇ ਆਪ ਦੇ ਭਰਾਵਾਂ ਨੂੰ, ਕਿ ਇਹਨਾਂ ਦੇ ਆਲਾ ਅਧਿਕਾਰੀਆਂ ਦੇ ਹੁਕਮ ਨੇ ਉੱਪਰ ਲਿਆਂਦੇ। ਫਿਰ ਉਹੀ ਗੱਲ ਆ ਗਈ ਨਾ, ਰਾਜ ਕੌਣ ਕਰਤਾ ਸਾਡੇ ਤੇ, ਰਾਜ ਕਰਤਾ ਕੌਣ ਹੈ? ਜੇ ਕੋਈ ਪੰਜਾਬੀ ਮਾਂ ਦਾ ਪੁੱਤ ਰਾਜ ਕਰਤਾ ਹੋਵੇ, ਅਸਲ ਅਸਲ ਪੰਜਾਬੀ ਮਾਂ ਦਾ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਪੰਜਾਬੀ ਮੀਨਜ਼ ਪੰਜਾਬੀ, ਤਾਂ ਉਹ ਕਹੂਗਾ ਜ਼ੁਲਮ ਦੇ ਵਿਰੁੱਧ ਜਾਓ, ਮਾਰ ਦੋ। ਬਹੁਤ ਬੁਰਾ ਹਾਲ ਆ ਬਈ, ਰੋਜ਼ ਰੋਜ਼ ਮੇਰੀ ਵੀਡੀਓ ਹੁੰਦੀ ਹੈ ਨਸ਼ੇ ਵਿਰੁੱਧ, ਕੋਈ ਇਸ ਮਸਲੇ ਤੇ ਸਾਥ ਨਹੀਂ ਦਿੰਦਾ। ਸਾਡੇ ਤੇ 13-14 ਪਰਚੇ ਪਾ ਤੇ ਅਸੀਂ ਰੋਜ਼ ਤਰੀਕਾਂ ਚੱਲਦੇ ਫਿਰਦੇ ਹਾਂ।
ਕਦੇ ਜ਼ਮਾਨਤ ਕਰਾ ਲਈ, ਕਦੇ ਤਰੀਕ ਤੇ ਵਗ ਗਏ, ਕਦੇ ਹਾਈ ਕੋਰਟ ਜ਼ਮਾਨਤ ਲਾਤੀ, ਕਦੇ ਸੈਸ਼ਨ ਕੋਰਟ ਜ਼ਮਾਨਤ ਲਾਤੀ। 10-10 ਰੁਪਈਆ ਕਰਕੇ ਅਸੀਂ ਉਹ ਕੰਗਾਲ ਹੁੰਦੇ ਜਾਂਦੇ ਆ। ਅਸੀਂ ਕਿਸੇ ਨੂੰ ਅੱਜ ਤੱਕ ਉਹ ਗੂਗਲ ਪੇ ਵਾਲੇ ਮੰਗਤੇ ਨਾ ਬਣੀਏ ਨਾ ਬਣਨਾ। ਹਸਤਾ ਇੱਕੋ ਹੀ ਚੀਜ਼ ਮੰਗਦੇ ਆ, ਸੇਵਾ ਲੈ ਲੈ ਸਣੀ ਵਾਂਗੂ ਹੈ, ਜੋਦੇ ਵਾਂਗੂ, ਬਸ ਬਹੁਤ ਹੈ।
ਅਸੀਂ ਤਾਂ ਬਾਈ ਦੋਨੇ, ਮੈਂ ਤੇ ਭਰਾ ਦੋਨੇ ਇਕੱਠੇ ਜੇਲ੍ਹਾਂ ਕੱਟੀਆਂ ਨੇ ਹਨਾ ਵੀ, ਪਰ ਜੋ ਸਿਸਟਮ ਇਹ ਚੱਲ ਰਿਹਾ ਬਾਈ ਸਰਕਾਰ ਦਾ, ਸਿੱਖ ਵਿਰੋਧੀ ਹੈਗਾ ਹਨਾ ਵੀ। ਇੱਕ ਤਰ੍ਹਾਂ ਦਾ ਤੁਸੀਂ ਇਹ ਮੰਨ ਲਓ, ਬਰਨਾਲੇ ਜੇਲ੍ਹ ਦੇ ਵਿੱਚ ਨਾ ਇੱਕ ਸੁਰਿੰਦਰ ਡਿਪਟੀ ਰਹਿੰਦਾ ਵੀਰੇ। ਮੈਂ ਬਰਨਾਲੇ ਜੇਲ੍ਹ 'ਚ ਹੁੰਦਾ ਸੀ, ਉਹਨੂੰ ਡੋਰਮੈਂਟਰੀਆਂ ਦੇ ਵਿੱਚੋਂ ਖੁੱਲ੍ਹਾ ਛੱਡਿਆ ਜਾਂਦਾ ਸੀ, ਅੱਡ ਬਲਾਕ ਦਿੱਤਾ ਹੋਇਆ ਸੀ, ਉਹਨੇ ਅੱਡ ਆਪਦੀਆਂ ਸਬਜ਼ੀਆਂ ਲਾਈਆਂ ਹੋਈਆਂ ਸੀ। ਲੋਕ ਵਿੱਚ ਵਿੱਚ ਤਾਂ ਇਹ ਵੀ ਕਹਿੰਦੇ ਨੇ ਵੀ ਜਿਹੜਾ ਕੋਈ ਬੱਸ ਸਟੈਂਡ ਦੇ ਕੋਲੇ ਠੇਕਾ ਤੇ ਹਾਤਾ, ਰੋਜ਼ ਸੁਰਿੰਦਰ ਡਿਪਟੀ ਆ ਕੇ ਆਪਦੀ ਗਾਰਦ ਨਾਲ ਉੱਥੇ ਆਪਦੀ ਐਸ਼ ਔਰ ਵੀ ਸਾਰਾ ਕੁਝ ਕਰਕੇ ਜਾਂਦਾ ਗਾ। ਹੁਣ ਵੀ ਉਹ ਅੰਦਰ ਹੀ ਆ, ਜੇ ਪਤਾ ਕਰਨਾ ਹੋਵੇ ਬਰਨਾਲੇ ਜੇਲ੍ਹ ਦੇ।
ਸਾਬਕਾ ਮੁਲਾਜ਼ਮ?
ਹਾਂ, ਸਾਬਕਾ ਡਿਪਟੀ ਹੈਗਾ ਸੁਰਿੰਦਰ ਸਿੰਘ। ਇਹ ਬਾਈ ਵੀ ਜਾ ਕੇ ਆਇਆ, ਇਹਨੂੰ ਵੀ ਪਤਾ। ਉਹਨੂੰ ਡੋਰਮੈਂਟਰੀਆਂ ਦੇ ਵਿੱਚ ਅੱਡ ਜਗ੍ਹਾ ਦਿੱਤੀ ਹੋਈ ਆ ਬਾਈ, ਉਹ ਘਰ ਵਾਂਗੂ ਉੱਥੇ ਸਬਜ਼ੀਆਂ ਲਾਉਂਦਾ। ਉਹਨੂੰ ਦੋ ਬੰਦੇ ਦਿੱਤੇ ਹੋਏ ਨੇ, ਰਾਤ ਨੂੰ ਖੁੱਲ੍ਹਾ ਰਹਿੰਦਾ ਉਹ, ਜਦੋਂ ਮਰਜ਼ੀ ਦੇਖ ਸਕਦੇ ਹੋ ਤੁਸੀਂ ਜਾ ਕੇ। ਤੁਸੀਂ ਇਹ ਮੰਨ ਲਓ ਵੀ ਪ੍ਰਸ਼ਾਸਨ ਸਾਡੇ ਬਾਰੀ ਤਾਂ ਯਾਰ ਇਹ ਕਹਿ ਦਿੰਦੇ ਨੇ ਪੰਜਾਬੀਆਂ ਦਾ ਖੂਨ ਇਹਨਾਂ ਨੂੰ ਮਿੱਠਾ ਲੱਗਦਾ ਸ਼ੁਰੂ ਤੋਂ ਹੀ ਬਾਈ। ਜੇ ਹੁਣ ਇਹਨਾਂ ਨੂੰ ਭਈਆਂ ਦਾ ਖੂਨ ਲੱਗਦਾ ਕੌੜਾ, ਜੇ ਹੁਣ ਉਹੀ ਕੰਮ ਭਈਆਂ ਨਾਲ ਕਰਦੇ ਫੇਰ ਤਾਂ ਅਸੀਂ ਮੰਨਦੇ ਵੀ ਪੰਜਾਬ ਪੁਲਿਸ ਬਾਕੀ ਇਨਸਾਫ ਕਰ ਰਹੀ ਆ, ਅਸੀਂ ਕਹਿ ਦੇ ਫੇਰ ਤਾਂ ਹਨਾ ਵੀ ਇਨਸਾਫ ਕੀਤਾ। ਪਰ ਜਦੋਂ ਜਸਪ੍ਰੀਤ ਮੁੰਡਾ ਮਾਰਤਾ, ਉਹ ਤਾਂ ਸਾਡਾ ਯਾਰ ਪੰਜਾਬੀ ਮੁੰਡਾ ਸੀ, ਉਹਨੇ ਸਹੀ ਸਲਾਮਤ ਮੁੰਡਾ ਦਿੱਤਾ। ਇਹਦੇ ਵਿੱਚ ਦੇਖੋ ਤੁਸੀਂ ਕਿੰਨਾ ਗੰਦਾ ਹਵੈਨੀਆਂ ਕੰਮ ਕੀਤਾ ਗਾ, ਰਾੜ ਦੇ ਕੇ ਬੱਚਾ ਮਾਰਿਆ ਯਾਰ। ਵੀ ਤੁਸੀਂ ਇਹ ਮੰਨ ਲਓ ਜੀ ਜੀ ਕਰਦਾ ਆਪਦਾ ਆਪ ਨੂੰ ਹਨਾ ਬਈ ਯਾਰ, ਦਿਲ ਉਦਾਸ ਹੁੰਦਾ ਗਾ, ਮਨ ਦੇ ਮੂਹਰੇ ਹਨੇਰਾ ਆ ਜਾਂਦਾ ਵੀ ਯਾਰ ਉਹਨਾਂ ਦਾ ਆਪਾਂ ਨੂੰ ਸਾਰਾ ਕੁਝ ਮਿਲ ਜੂ, ਜਿਨ੍ਹਾਂ ਦਾ ਬੱਚਾ ਵਗ ਗਿਆ ਉਹ ਵਾਪਸ ਨਹੀਂ ਆਉਣਾ। ਠੀਕ ਆ ਨਾ ਬਾਈ? ਮੇਰਾ ਤਾਂ ਇਹੀ ਰਾਏ ਆ ਵੀ ਬਾਈ ਨਸ਼ੇ ਨੂੰ ਬੰਦ ਕਰਾਉਣ ਤੇ ਬਾਕੀ ਪੰਜਾਬ ਦੇ ਨੌਜਵਾਨਾਂ ਨਾਲ ਇਹ ਨਾ ਕਹਿੰਦੇ ਨਹੀਂ ਹੁੰਦੇ, ਅਸੀਂ ਗਜਨੀ ਹੋਰਾਂ ਤੋਂ ਨਹੀਂ ਡਰੇ, ਗਜਨੀ ਹੋਰੀ ਸਾਤੋਂ ਡਰਦੇ ਸੀ, ਪਰ ਇਹ ਸਾਨੂੰ ਭਈਆਂ ਤੋਂ ਡਰਾਉਣਾ ਚਾਹੁੰਦੇ ਨੇ। ਵੀ ਇਹ ਕਹਾਵਤ ਆ, ਇਹ ਕੋਈ ਇਹ ਨਹੀਂ ਹੈਗਾ ਵੀ ਬਾਈ ਅੱਜ ਦਾ ਸਿਸਟਮ ਆ।
ਹਾਂ ਬਿਲਕੁਲ, ਡਰ ਸਹਿਮ ਦਾ ਮਾਹੌਲ ਤਾਂ ਲੋਕਾਂ 'ਚ ਹੈਗਾ ਕਿ ਸਾਡੇ ਵੀ ਬੱਚੇ ਹੈਗੇ।
ਹਾਂ ਹਾਂ, ਵੀ ਤਾਂ ਲੋਕਾਂ ਵੀ ਯਾਰ ਸਾਡੇ ਵੀ ਬੱਚੇ ਨੇ, ਸਾਨੂੰ ਡਰਾ ਰਹੇ ਨੇ ਵੀ ਤੁਸੀਂ ਕੋਈ ਜਾਣਾ ਆਵਾਜ਼ ਨਾ ਬੁਲੰਦ ਕਰ ਲਿਓ, ਜੇ ਆਵਾਜ਼ ਬੁਲੰਦ ਕਰੋਗੇ ਤੁਸੀਂ ਇਹ ਮੰਨ ਲਓ ਸਰਕਾਰਾਂ ਜਾਂ ਬਹੁਤ ਟੇਢੇ ਤਰੀਕੇ ਨਾਲ ਬਾਈ ਮੇਰੇ ਤੇ ਹਨਾ ਪਹਿਲਾਂ ਪਰਚੇ ਤੀ ਮੈਂ ਸਾਰੇ ਬਰੀ ਨੇ, ਪਰ ਮੈਨੂੰ ਉਹ ਪ੍ਰਸ਼ਾਸਨ ਇੰਨਾ ਤੰਗ ਕਰ ਰਿਹਾ। ਮੈਨੂੰ ਜਦੋਂ ਮਾਨਯੋਗ ਜੱਜਾਂ ਨਹੀਂ ਬਰੀ ਕਰਤਾ ਤਾਂ ਫਿਰ ਇਹ ਕੌਣ ਹੁੰਦੇ ਨੇ ਯਾਰ? ਇਹਨਾਂ ਨੇ ਮੈਨੂੰ ਬੁਲਾਉਣੀ।
ਪਰਵਿੰਦਰ ਦੀ ਟੀਮ ਦੇ?
ਹਾਂ ਬਈ, ਮੈਂ ਪਰਮਿੰਦਰ ਦੀ ਟੀਮ ਚ ਆਂਗਾ। ਤੇ ਤੁਸੀਂ ਇਹ ਮੰਨ ਲਓ ਵੀ ਇੰਨਾ ਜ਼ਿਆਦਾ ਧੱਕਾ ਕਰਦੇ ਨੇ ਇਹ, ਵੀ ਛੱਡ ਦਿਓ ਗੱਲਾਂ ਵੀਰੇ, ਪ੍ਰਸ਼ਾਸਨ ਦਾ ਜਿਹੜਾ ਧੱਕਾ ਗਾ।
ਸ਼ੁਕਰੀਆ ਬਾਈ ਜੀ।
ਠੀਕ ਹੈ ਜੀ।
ਤਾਂ ਇਹ ਪਰਵਿੰਦਰ ਸਿੰਘ ਝੋਟਾ ਤੇ ਉਸਦੇ ਟੀਮ ਦੇ ਨੌਜਵਾਨ ਸੀ ਜੋ ਇੱਥੇ ਸੰਦੀਪ ਸਨੀ ਦੇ ਹੱਕ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ, ਤਾਂ ਉੱਥੇ ਪਹੁੰਚੇ ਸੀ, ਤਾਂ ਗੱਲਬਾਤ ਕੀਤੀ ਹੈ ਵੱਖ-ਵੱਖ ਮਸਲਿਆਂ ਦੇ ਉੱਤੇ ਪਰਵਿੰਦਰ ਝੋਟੇ ਦੇ ਨਾਲ, ਚਾਹੇ ਨਸ਼ੇ ਦਾ ਮਸਲਾ ਹੋਵੇ ਜਾਂ ਜੋ ਇੱਕ ਪਿਛਲੇ ਦਿਨਾਂ ਦੇ ਵਿੱਚ ਘਟਨਾ ਵਾਪਰੀ ਹੁਸ਼ਿਆਰਪੁਰ ਦੇ ਵਿੱਚ ਉਸ ਦੇ ਉੱਤੇ, ਜਾਂ ਸੰਦੀਪ ਸਨੀ ਦੇ ਮਾਮਲੇ ਦੇ ਵਿੱਚ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟ ਦੇਖਣ ਦੇ ਲਈ ਜੁੜੇ ਰਹੋ ਦਾ Punjabi Link ਦੇ ਨਾਲ।